ਤਰਨ ਤਾਰਨ ਉਪ ਚੋਣ ਲਈ VOTING ਜਾਰੀ ਹੈ। ਲਗਾਤਾਰ ਸਵੇਰ ਤੋਂ 7 ਵਜੇ ਤੋਂ ਜਿਹੜੀ ਹੈ VOTING ਕੀਤੀ ਜਾ ਰਹੀ ਹੈ। ਦੱਸਿਆ ਜਾ ਰਿਹਾ ਕਿ ਸ਼ਾਮ 6 ਵਜੇ ਤੱਕ ਜਿਹੜੀ ਹੈ VOTING ਕੀਤੀ ਜਾਵੇਗੀ। 222 ਜਿਹੜੇ ਆ ਪੋਲਿੰਗ ਬੂਥ ਬਣਾਏ ਗਏ ਆ। ਪੋਲਿੰਗ ਬੂਥਾਂ ਤੇ ਹੀ ਸਵੇਰੇ 7 ਵਜੇ ਤੋਂ ਲਗਾਤਾਰ VOTING ਜਾਰੀ ਹੈ। ਤਾਂ ਦੱਸ ਦਈਏ ਕਿ ਹੁਣ 23.35% ਵੋਟ ਜਿਹੜੀ ਹੈ ਪੈ ਚੁੱਕੀ ਹੈ। 23.35% VOTING ਜਿਹੜੀ ਹੈ ਹੋ ਚੁੱਕੀ ਹੈ। ਤਰਨ ਤਾਰਨ ਦੇ ਵਿੱਚ ਅੱਜ ਮਾਹੌਲ ਕਾਫੀ ਸਰਗਰਮ ਹੈ। ਸਾਰੀਆਂ ਰਾਜਨੀਤਿਕ ਪਾਰਟੀਆਂ ਜਿਹੜੀਆਂ ਨੇ ਪੱਬਾਂ ਭਾਰ ਹੋਈਆਂ ਨੇ, ਕਿਉਂਕਿ ਅੱਜ ਤਰਨ ਤਾਰਨ ਦੇ ਵਿੱਚ ਜਿਮਨੀ ਚੋਣਾਂ ਨੇ। ਸਵੇਰੇ 7 ਵਜੇ ਤੋਂ ਲਗਾਤਾਰ VOTING ਹੋ ਰਹੀ ਹੈ ਤੇ ਸ਼ਾਮ 6 ਵਜੇ ਤੱਕ ਜਿਹੜੀ ਹੈ VOTING ਹੋਵੇਗੀ। ਹਾਲਾਂਕਿ 14 ਨਵੰਬਰ ਨੂੰ ਜਿਹੜੇ ਇਸ ਦੇ ਨਤੀਜੇ ਵੀ ਐਲਾਨੇ ਜਾਣਗੇ। ਸਾਰੀਆਂ ਰਾਜਨੀਤਿਕ ਪਾਰਟੀਆਂ ਦੇ ਵੱਲੋਂ ਪੂਰੇ ਜੋਰਾਂ ਸ਼ੋਰਾਂ ਦੇ ਨਾਲ ਜਿਹੜਾ ਚੋਣ ਪ੍ਰਚਾਰ ਵੀ ਕੀਤਾ ਗਿਆ ਸੀ। ਦੱਸ ਦਈਏ ਕਿ 24 ਘੰਟੇ ਪਹਿਲਾਂ, ਚੋਣ ਤੋਂ 24 ਘੰਟੇ ਪਹਿਲਾਂ ਜਿਹੜਾ ਚੋਣ ਪ੍ਰਚਾਰ ਬੰਦ ਕਰ ਦਿੱਤਾ ਜਾਂਦਾ, ਤਾਂ ਸਾਰੀਆਂ ਪਾਰਟੀਆਂ ਦੇ ਵੱਲੋਂ ਜਿਹੜਾ ਰੋਡ ਸ਼ੋਅ ਵੀ ਕੀਤੇ ਗਏ ਸੀ, ਚੋਣ ਪ੍ਰਚਾਰ ਕੀਤੇ ਗਏ ਸੀ, ਲੋਕਾਂ ਤੱਕ ਆਪਣੀ ਪਾਰਟੀ ਦੇ ਵੱਲੋਂ ਕਰਵਾਏ ਗਏ ਕੰਮਾਂ ਜਿਹੜੇ ਵੀ ਉਹ ਗਿਣਾਏ ਗਏ ਸੀ। ਤਾਂ ਅੱਜ ਜਿਹੜੀ ਆ VOTING ਹੋ ਰਹੀ ਹੈ, ਸਵੇਰੇ 7 ਵਜੇ ਤੋਂ ਹੀ ਤਰਨ ਤਾਰਨ ਦੇ ਵਿੱਚ ਚੋਣ ਹੋ ਰਹੀ ਹੈ। ਜੇਕਰ ਗੱਲ ਕਰੀ ਜਾਵੇ 2012 ਦੀ, ਤਾਂ 2012 ਦੇ ਵਿੱਚ ਵੀ ਹਰਮੀਤ ਸਿੰਘ ਸੰਧੂ ਜਿਹੜੇ ਆ ਉਮੀਦਵਾਰ ਵਜੋਂ ਐਲਾਨੇ ਗਏ ਸੀ, ਪਰ ਉਦੋਂ ਉਹਨਾਂ ਦੀ ਪਾਰਟੀ ਜਿਹੜੀ ਆ ਸ਼੍ਰੋਮਣੀ ਅਕਾਲੀ ਦਲ ਸੀ। ਉਦੋਂ ਵੀ ਉਹਨਾਂ ਨੇ ਜਿਹੜੀ ਆ ਜਿੱਤ ਪ੍ਰਾਪਤ ਕੀਤੀ ਸੀ। 50,000 ਦੇ ਕਰੀਬ ਜਿਹੜੀ ਆ ਵੋਟ ਹਰਮੀਤ ਸਿੰਘ ਸੰਧੂ ਨੂੰ ਪਈ ਸੀ, ਜਦ ਕਿ ਹੁਣ ਹਰਮੀਤ ਸਿੰਘ ਸੰਧੂ ਜਿਹੜੇ ਆ ਆਮ ਆਦਮੀ ਪਾਰਟੀ ਦੇ ਉਮੀਦਵਾਰ ਵਜੋਂ ਜਿਹੜਾ ਚੋਣ ਦੇ ਵਿੱਚ ਉਤਰੇ ਨੇ, ਚੋਣ ਲੜ ਰਹੇ ਨੇ। ਤਾਂ ਦੱਸ ਦਈਏ ਕਿ ਉਦੋਂ ਧਰਮਵੀਰ ਅਗਨੀਹੋਤਰੀ ਜਿਹੜੇ ਆ ਕਾਂਗਰਸ ਪਾਰਟੀ ਦੇ ਵੱਲੋਂ ਉਮੀਦਵਾਰ ਐਲਾਨੇ ਗਏ ਸੀ, ਤਾਂ ਉਹਨਾਂ ਨੂੰ 45,000 ਦੇ ਕਰੀਬ ਜਿਹੜੀ ਆ ਵੋਟ ਪਈ ਸੀ। ਇਸ ਤੋਂ ਇਲਾਵਾ ਜੇਕਰ 2017 ਦੀ ਗੱਲ ਕੀਤੀ ਜਾਵੇ ਤਾਂ 2017 ਦੇ ਵਿੱਚ ਵੀ ਜਿਹੜਾ ਧਰਮਵੀਰ ਅਗਨੀਹੋਤਰੀ ਤੇ ਹਰਮੀਤ ਸੰਧੂ ਜਿਹੜੇ ਕਿ ਹਰਮੀਤ ਸੰਧੂ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਸੀਗੇ ਤੇ ਧਰਮਵੀਰ ਅਗਨੀਹੋਤਰੀ ਜਿਹੜੇ ਆ ਕਾਂਗਰਸ ਦੇ ਉਮੀਦਵਾਰ ਸੀ, ਤਾਂ ਇਹਨਾਂ ਦੇ ਵਿਚਕਾਰ ਜਿਹੜੀ ਹੈ ਜ਼ਬਰਦਸਤ ਟੱਕਰ ਹੋਈ ਸੀ। ਧਰਮਵੀਰ ਅਗਨੀਹੋਤਰੀ ਦੀ 2017 ਦੇ ਵਿੱਚ ਜਿਹੜੀ ਹੈ ਵਿਧਾਨ ਸਭਾ ਦੇ ਵਿੱਚ ਜਿੱਤ ਹੋਈ ਸੀ, ਉਹਨਾਂ ਨੂੰ ਕਰੀਬ 60,000 ਵੋਟ ਪਈ ਸੀ ਤੇ ਹਰਮੀਤ ਸਿੰਘ ਸੰਧੂ ਨੂੰ ਜਿਹੜੀ ਆ 45,000 ਦੇ ਕਰੀਬ ਵੋਟ ਪਈ ਸੀ। ਉਸ ਤੋਂ ਬਾਅਦ ਜੇ ਗੱਲ ਕੀਤੀ ਜਾਵੇ ਤਾਂ 2022 ਦੀ, ਤਾਂ 2022 ਦੇ ਵਿੱਚ ਵੀ ਜਿਹੜੀ ਆ ਧਰਮਵੀਰ ਅਗਨੀਹੋਤਰੀ ਜਿਹੜੇ ਆ ਉਹ ਹਾਰ ਚੁੱਕੇ ਸੀ। ਇਸ ਤੋਂ ਇਲਾਵਾ ਜਿਹੜੇ ਆ ਸ਼੍ਰੋਮਣੀ ਅਕਾਲੀ ਦਲ ਦੇ ਹਰਮੀਤ ਸਿੰਘ ਸੰਧੂ ਵੀ ਹਾਰ ਚੁੱਕੇ ਸੀ। ਤਾਂ 22 ਦੇ ਵਿੱਚ ਆਮ ਆਦਮੀ ਪਾਰਟੀ ਦੇ ਡਾਕਟਰ ਕਸ਼ਮੀਰ ਸਿੰਘ ਸੋਹਲ ਦੀ ਜਿਹੜੀ ਆ ਭਾਰੀ ਜਿੱਤ ਹੋਈ ਸੀ, ਉਹਨਾਂ ਨੂੰ ਵੀ 52,000 ਦੇ ਕਰੀਬ ਜਿਹੜੀ ਆ ਵੋਟ ਪਈ ਸੀ। ਹਾਲਾਂਕਿ ਹਰਮੀਤ ਸਿੰਘ ਉਦੋਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸੀ, ਤਾਂ ਇਸ ਤੋਂ ਬਾਅਦ ਜਿਹੜਾ ਦੱਸਿਆ ਜਾਂਦਾ ਹੈ ਕਿ ਜਿਹੜੇ ਆਮ ਆਦਮੀ ਪਾਰਟੀ ਦੇ ਵਿਧਾਇਕ ਸੀ ਕਸ਼ਮੀਰ ਸਿੰਘ ਸੋਹਲ, ਤਾਂ ਉਹਨਾਂ ਦਾ ਦੇਹਾਂਤ ਹੋ ਗਿਆ ਸੀ, ਜਿਸ ਤੋਂ ਬਾਅਦ ਜਿਹੜੀਆਂ ਇਹ ਤਰਨ ਤਾਰਨ ਜਿਮਨੀ ਚੋਣਾਂ ਮੁੜ ਤੋਂ ਕਰਵਾਈਆਂ ਜਾ ਰਹੀਆਂ ਨੇ। ਤਾਂ ਜਿਹੜਾ ਸ਼੍ਰੋਮਣੀ ਅਕਾਲੀ ਦਲ ਦੇ ਹਰਮੀਤ ਸਿੰਘ ਸੰਧੂ ਸੀ, ਉਹਨਾਂ ਦੇ ਵੱਲੋਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚੋਂ ਅਸਤੀਫਾ ਵੀ ਦੇ ਦਿੱਤਾ ਗਿਆ ਸੀ, ਜਿਸ ਤੋਂ ਬਾਅਦ 2 ਕੁ ਮਹੀਨੇ ਪਹਿਲਾਂ ਹੀ ਉਹ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਸੀ। ਤਾਂ ਉਸ ਤੋਂ ਬਾਅਦ ਜਿਹੜਾ ਆਮ ਆਦਮੀ ਪਾਰਟੀ ਦੇ ਵੱਲੋਂ ਹਰਮੀਤ ਸਿੰਘ ਸੰਧੂ ਨੂੰ ਜਿਹੜਾ ਉਮੀਦਵਾਰ ਵੀ ਐਲਾਨ ਦਿੱਤਾ ਗਿਆ ਸੀ। ਜਦੋਂ ਹਰਮੀਤ ਸਿੰਘ ਸੰਧੂ ਨੂੰ ਉਮੀਦਵਾਰ ਐਲਾਨਿਆ ਗਿਆ ਸੀ, ਉਦੋਂ ਜਿਹੜਾ ਕਸ਼ਮੀਰ ਸਿੰਘ ਸੋਹਲ ਦਾ ਪੀਏ ਸੀ ਕੋਮਲਪ੍ਰੀਤ ਸਿੰਘ, ਉਸ ਦੇ ਵੱਲੋਂ ਵੀ ਜਿਹੜਾ ਰੋਸ ਪ੍ਰਦਰਸ਼ਨ, ਰੋਸ ਜ਼ਾਹਿਰ ਕੀਤਾ ਗਿਆ ਸੀ, ਉਸ ਦੇ ਵੱਲੋਂ ਵੀ ਇਤਰਾਜ਼ ਕੀਤਾ ਗਿਆ ਸੀ। ਉਸ ਦੇ ਵੱਲੋਂ ਕਿਹਾ ਜਾ ਰਿਹਾ ਸੀ ਕਿ ਇਸ ਵਿਧਾਨ ਸਭਾ ਦੀ ਸੀਟ ਦੀ ਟਿਕਟ ਜਿਹੜੀ ਹੈ ਉਸ ਨੂੰ ਦਿੱਤੀ ਜਾਣੀ ਆ, ਤਾਂ ਉਸ ਦੇ ਵੱਲੋਂ ਵੀ ਆਜ਼ਾਦ ਉਮੀਦਵਾਰ ਚੋਣ ਲੜਨ ਦਾ ਜਿਹੜਾ ਫੈਸਲਾ ਕੀਤਾ ਗਿਆ ਸੀ। ਪਰ ਉਸ ਤੋਂ ਬਾਅਦ ਉਹਨਾਂ ਨੇ ਜਿਹੜਾ ਭਾਜਪਾ ਦੇ ਵਿੱਚ ਦਖਲ ਦੇ ਦਿੱਤੀ ਸੀ, ਭਾਜਪਾ ਦੇ ਨਾਲ ਉਹ ਸ਼ਾਮਲ ਹੋ ਗਏ ਸੀ। ਤਾਂ ਅੱਜ ਜਿਹੜੀਆਂ ਨੇ 11 ਨਵੰਬਰ ਹੈ, ਤਰਨ ਤਾਰਨ ਦੇ ਵਿੱਚ ਮਾਹੌਲ ਕਾਫੀ ਸਰਗਰਮ ਹੈ। ਸਾਰੀਆਂ ਰਾਜਨੀਤਿਕ ਪਾਰਟੀਆਂ ਦੇ ਵੱਲੋਂ ਰੱਜ ਕੇ ਜਿਹੜਾ ਉੱਥੇ ਪੱਬਾਂ ਭਾਰ ਹੋ ਕੇ ਪਹੁੰਚ ਰਹੀ ਹੈ। ਕਈ ਲੋਕਾਂ ਦੇ ਵੱਲੋਂ ਵੀ ਜਿਹੜਾ ਉੱਥੇ ਜਾ ਕੇ ਆਪਣੀ VOTING ਦਿੱਤੀ ਜਾ ਰਹੀ ਹੈ। ਦੱਸਿਆ ਜਾ ਰਿਹਾ ਕਿ 2 ਲੱਖ ਦੇ ਕਰੀਬ ਲੋਕ ਨੇ ਇਹ ਫੈਸਲਾ ਕਰਨਗੇ ਕਿ ਕੌਣ ਤਰਨ ਤਾਰਨ ਦੇ ਵਿੱਚ ਜਿਹੜਾ ਬਾਜ਼ੀ ਮਾਰੇਗਾ, ਵਿਧਾਨ ਸਭਾ ਦੀ ਸੀਟ ਕਿਸ ਦੇ ਪੱਖ ਦੇ ਵਿੱਚ ਜਾਂਦੀ ਹੈ। ਇੱਥੇ ਇਹ ਵੀ ਵੱਡਾ ਸਵਾਲ ਖੜਾ ਹੁੰਦਾ ਹੈ ਕਿ ਇਹ ਜਿਹੜੀ ਸੀਟ ਹੈ, ਇਹ 2027 ਦੇ ਵਿੱਚ ਆਉਣ ਵਾਲੀਆਂ ਚੋਣਾਂ ਦਾ ਵੀ ਨਤੀਜਾ ਜਿਹੜਾ ਤੈਅ ਕਰ ਸਕਦੀ ਹੈ। ਹਾਲਾਂਕਿ 14 ਨਵੰਬਰ ਨੂੰ ਰਿਜ਼ਲਟ ਆਉਣਗੇ। ਅੱਜ ਦੱਸਿਆ ਜਾ ਰਿਹਾ ਹੁਣ ਤੱਕ ਜਿਹੜਾ 23.35% ਦੀ ਜਿਹੜੀ ਹੈ VOTING ਹੋ ਚੁੱਕੀ ਹੈ। ਸਵੇਰੇ 7 ਵਜੇ ਤੋਂ ਲਗਾਤਾਰ VOTING ਹੋ ਰਹੀ ਹੈ। 222 ਜਿਹੜੇ ਆ ਪੋਲਿੰਗ ਬੂਥ ਬਣੇ ਨੇ। ਦੱਸ ਦਈਏ ਕਿ ਆਮ ਆਦਮੀ ਪਾਰਟੀ ਤੋਂ ਜਿਹੜੇ ਆ ਹੁਣ ਹਰਮੀਤ ਸਿੰਘ ਸੰਧੂ, ਜਿਹੜੇ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਹੁੰਦੇ ਸੀ, ਤਾਂ ਇਹ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਤਿੰਨ ਵਾਰ ਜਿਹੜੇ ਆ ਤਰਨ ਤਾਰਨ ਤੋਂ ਜਿੱਤ ਚੁੱਕੇ ਨੇ, ਤਿੰਨ ਵਾਰ ਤਰਨ ਤਾਰਨ ਦੇ ਜਿਹੜੇ ਆ ਵਿਧਾਇਕ ਰਹਿ ਚੁੱਕੇ ਨੇ। ਇਸ ਤੋਂ ਇਲਾਵਾ ਜੇ ਗੱਲ ਕਰੀਏ ਤਾਂ ਪਿਛਲੀ ਵਾਰ ਇਹਨਾਂ ਦੇ ਵਿਰੋਧ ਦੇ ਵਿੱਚ ਧਰਮਵੀਰ ਅਗਨੀਹੋਤਰੀ ਖੜੇ ਸੀ, ਤਾਂ ਉਹਨਾਂ ਨੂੰ ਵੀ ਜਿਹੜਾ ਹਾਰ ਹੋਈ ਸੀ। ਉਸ ਤੋਂ ਬਾਅਦ ਜਿਹੜਾ ਇਸ ਵਾਰ ਕਾਂਗਰਸ ਪਾਰਟੀ ਦੇ ਵੱਲੋਂ ਉਮੀਦਵਾਰ ਜਿਹੜਾ ਨਵਾਂ ਐਲਾਨਿਆ ਗਿਆ ਸੀ, ਉਹ ਸੀ ਕਰਮਵੀਰ ਸਿੰਘ ਬੁਰਜ। ਉਹ ਪਹਿਲੀ ਵਾਰ ਜਿਹੜੀ ਆ ਤਰਨ ਤਾਰਨ ਜਿਮਨੀ ਚੋਣਾਂ ਦੇ ਵਿੱਚ ਉਹਨਾਂ ਦਾ ਨਾਮ ਉਮੀਦਵਾਰ ਵਜੋਂ ਐਲਾਨਿਆ ਗਿਆ ਸੀ। ਤਾਂ ਇਸ ਤੋਂ ਬਾਅਦ ਜੇ ਗੱਲ ਕੀਤੀ ਜਾਵੇ ਸ਼੍ਰੋਮਣੀ ਅਕਾਲੀ ਦਲ ਦੀ, ਤਾਂ ਇਸ ਵਾਰ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਜਿਹੜਾ ਸੁਖਵਿੰਦਰ ਕੌਰ ਰੰਧਾਵਾ ਨੂੰ ਜਿਹੜਾ ਉਮੀਦਵਾਰ ਐਲਾਨਿਆ ਗਿਆ ਸੀ, ਉਹਨਾਂ ਦੇ ਵੱਲੋਂ ਵੀ ਜਿਹੜੀ ਆ VOTING ਕੀਤੀ ਗਈ ਆ। ਸਭ ਤੋਂ ਪਹਿਲਾਂ ਕਾਂਗਰਸ ਦੇ ਆਗੂ ਕਰਮਵੀਰ ਸਿੰਘ ਦੇ ਵੱਲੋਂ ਜਿਹੜੀ ਆ VOTING ਕੀਤੀ ਗਈ ਸੀ। ਤਾਂ ਹੁਣ ਇਹ ਜਿਹੜੀ ਚੋਣ ਪ੍ਰਕਿਰਿਆ ਤਰਨ ਤਾਰਨ ਦੇ ਵਿੱਚ ਉਪ ਚੋਣ ਪ੍ਰਕਿਰਿਆ VOTING ਜਿਹੜੀ ਆ ਲਗਾਤਾਰ ਚੱਲ ਰਹੀ ਹੈ ਤੇ ਹੁਣ ਇਹ ਵੀ ਦੱਸਿਆ ਜਾ ਰਿਹਾ ਕਿ 23.35% ਦੀ ਜਿਹੜੀ ਆ VOTING ਹੁਣ ਤੱਕ ਹੋ ਚੁੱਕੀ ਹੈ। ਤਰਨ ਤਾਰਨ ਉਪ ਚੋਣ ਲਈ VOTING ਜਾਰੀ ਹੈ। ਲਗਾਤਾਰ ਸਵੇਰ ਤੋਂ 7 ਵਜੇ ਤੋਂ ਜਿਹੜੀ ਹੈ VOTING ਕੀਤੀ ਜਾ ਰਹੀ ਹੈ। ਦੱਸਿਆ ਜਾ ਰਿਹਾ ਕਿ ਸ਼ਾਮ 6 ਵਜੇ ਤੱਕ ਜਿਹੜੀ ਹੈ VOTING ਕੀਤੀ ਜਾਵੇਗੀ। 222 ਜਿਹੜੇ ਆ ਪੋਲਿੰਗ ਬੂਥ ਬਣਾਏ ਗਏ ਆ। ਪੋਲਿੰਗ ਬੂਥਾਂ ਤੇ ਹੀ ਸਵੇਰੇ 7 ਵਜੇ ਤੋਂ ਲਗਾਤਾਰ VOTING ਜਾਰੀ ਹੈ। ਤਾਂ ਦੱਸ ਦਈਏ ਕਿ ਹੁਣ 23.35% ਵੋਟ ਜਿਹੜੀ ਹੈ ਪੈ ਚੁੱਕੀ ਹੈ, 23.35% VOTING ਜਿਹੜੀ ਹੈ ਹੋ ਚੁੱਕੀ ਹੈ। ਤਰਨ ਤਾਰਨ ਦੇ ਵਿੱਚ ਅੱਜ ਮਾਹੌਲ ਕਾਫੀ ਸਰਗਰਮ ਹੈ। ਸਾਰੀਆਂ ਰਾਜਨੀਤਿਕ ਪਾਰਟੀਆਂ ਜਿਹੜੀਆਂ ਨੇ ਪੱਬਾਂ ਭਾਰ ਹੋਈਆਂ ਨੇ, ਕਿਉਂਕਿ ਅੱਜ ਤਰਨ ਤਾਰਨ ਦੇ ਵਿੱਚ ਜਿਮਨੀ ਚੋਣਾਂ ਨੇ। ਸਵੇਰੇ 7 ਵਜੇ ਤੋਂ ਲਗਾਤਾਰ VOTING ਹੋ ਰਹੀ ਹੈ ਤੇ ਸ਼ਾਮ 6 ਵਜੇ ਤੱਕ ਜਿਹੜੀ ਹੈ VOTING ਹੋਵੇਗੀ। ਹਾਲਾਂਕਿ 14 ਨਵੰਬਰ ਨੂੰ ਜਿਹੜੇ ਇਸ ਦੇ ਨਤੀਜੇ ਵੀ ਐਲਾਨੇ ਜਾਣਗੇ। ਸਾਰੀਆਂ ਰਾਜਨੀਤਿਕ ਪਾਰਟੀਆਂ ਦੇ ਵੱਲੋਂ ਪੂਰੇ ਜੋਰਾਂ ਸ਼ੋਰਾਂ ਦੇ ਨਾਲ ਜਿਹੜਾ ਚੋਣ ਪ੍ਰਚਾਰ ਵੀ ਕੀਤਾ ਗਿਆ ਸੀ। ਦੱਸ ਦਈਏ ਕਿ 24 ਘੰਟੇ ਪਹਿਲਾਂ, ਚੋਣ ਤੋਂ 24 ਘੰਟੇ ਪਹਿਲਾਂ ਜਿਹੜਾ ਚੋਣ ਪ੍ਰਚਾਰ ਬੰਦ ਕਰ ਦਿੱਤਾ ਜਾਂਦਾ, ਤਾਂ ਸਾਰੀਆਂ ਪਾਰਟੀਆਂ ਦੇ ਵੱਲੋਂ ਜਿਹੜਾ ਰੋਡ ਸ਼ੋਅ ਵੀ ਕੀਤੇ ਗਏ ਸੀ, ਚੋਣ ਪ੍ਰਚਾਰ ਕੀਤੇ ਗਏ ਸੀ, ਲੋਕਾਂ ਤੱਕ ਆਪਣੀ ਪਾਰਟੀ ਦੇ ਵੱਲੋਂ ਕਰਵਾਏ ਗਏ ਕੰਮਾਂ ਜਿਹੜੇ ਵੀ ਉਹ ਗਿਣਾਏ ਗਏ ਸੀ। ਤਾਂ ਅੱਜ ਜਿਹੜੀ ਆ VOTING ਹੋ ਰਹੀ ਹੈ, ਸਵੇਰੇ 7 ਵਜੇ ਤੋਂ ਹੀ ਤਰਨ ਤਾਰਨ ਦੇ ਵਿੱਚ ਚੋਣ ਹੋ ਰਹੀ ਹੈ। ਜੇਕਰ ਗੱਲ ਕਰੀ ਜਾਵੇ 2012 ਦੀ, ਤਾਂ 2012 ਦੇ ਵਿੱਚ ਵੀ ਹਰਮੀਤ ਸਿੰਘ ਸੰਧੂ ਜਿਹੜੇ ਆ ਉਮੀਦਵਾਰ ਵਜੋਂ ਐਲਾਨੇ ਗਏ ਸੀ, ਪਰ ਉਦੋਂ ਉਹਨਾਂ ਦੀ ਪਾਰਟੀ ਜਿਹੜੀ ਆ ਸ਼੍ਰੋਮਣੀ ਅਕਾਲੀ ਦਲ ਸੀ। ਉਦੋਂ ਵੀ ਉਹਨਾਂ ਨੇ ਜਿਹੜੀ ਆ ਜਿੱਤ ਪ੍ਰਾਪਤ ਕੀਤੀ ਸੀ। 50,000 ਦੇ ਕਰੀਬ ਜਿਹੜੀ ਆ ਵੋਟ ਹਰਮੀਤ ਸਿੰਘ ਸੰਧੂ ਨੂੰ ਪਈ ਸੀ, ਜਦ ਕਿ ਹੁਣ ਹਰਮੀਤ ਸਿੰਘ ਸੰਧੂ ਜਿਹੜੇ ਆ ਆਮ ਆਦਮੀ ਪਾਰਟੀ ਦੇ ਉਮੀਦਵਾਰ ਵਜੋਂ ਜਿਹੜਾ ਚੋਣ ਦੇ ਵਿੱਚ ਉਤਰੇ ਨੇ, ਚੋਣ ਲੜ ਰਹੇ ਨੇ। ਤਾਂ ਦੱਸ ਦਈਏ ਕਿ ਉਦੋਂ ਧਰਮਵੀਰ ਅਗਨੀਹੋਤਰੀ ਜਿਹੜੇ ਆ ਕਾਂਗਰਸ ਪਾਰਟੀ ਦੇ ਵੱਲੋਂ ਉਮੀਦਵਾਰ ਐਲਾਨੇ ਗਏ ਸੀ, ਤਾਂ ਉਹਨਾਂ ਨੂੰ 45,000 ਦੇ ਕਰੀਬ ਜਿਹੜੀ ਆ ਵੋਟ ਪਈ ਸੀ। ਇਸ ਤੋਂ ਇਲਾਵਾ ਜੇਕਰ 2017 ਦੀ ਗੱਲ ਕੀਤੀ ਜਾਵੇ, ਤਾਂ 2017 ਦੇ ਵਿੱਚ ਵੀ ਜਿਹੜਾ ਧਰਮਵੀਰ ਅਗਨੀਹੋਤਰੀ ਤੇ ਹਰਮੀਤ ਸੰਧੂ, ਜਿਹੜੇ ਕਿ ਹਰਮੀਤ ਸੰਧੂ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਸੀਗੇ ਤੇ ਧਰਮਵੀਰ ਅਗਨੀਹੋਤਰੀ ਜਿਹੜੇ ਆ ਕਾਂਗਰਸ ਦੇ ਉਮੀਦਵਾਰ ਸੀ, ਤਾਂ ਇਹਨਾਂ ਦੇ ਵਿਚਕਾਰ ਜਿਹੜੀ ਹੈ ਜ਼ਬਰਦਸਤ ਟੱਕਰ ਹੋਈ ਸੀ। ਧਰਮਵੀਰ ਅਗਨੀਹੋਤਰੀ ਦੀ 2017 ਦੇ ਵਿੱਚ ਜਿਹੜੀ ਹੈ ਵਿਧਾਨ ਸਭਾ ਦੇ ਵਿੱਚ ਜਿੱਤ ਹੋਈ ਸੀ, ਉਹਨਾਂ ਨੂੰ ਕਰੀਬ 60,000 ਵੋਟ ਪਈ ਸੀ ਤੇ ਹਰਮੀਤ ਸਿੰਘ ਸੰਧੂ ਨੂੰ ਜਿਹੜੀ ਆ 45,000 ਦੇ ਕਰੀਬ ਵੋਟ ਪਈ ਸੀ। ਉਸ ਤੋਂ ਬਾਅਦ ਜੇ ਗੱਲ ਕੀਤੀ ਜਾਵੇ ਤਾਂ 2022 ਦੀ, ਤਾਂ 2022 ਦੇ ਵਿੱਚ ਵੀ ਜਿਹੜੀ ਆ ਧਰਮਵੀਰ ਅਗਨੀਹੋਤਰੀ ਜਿਹੜੇ ਆ ਉਹ ਹਾਰ ਚੁੱਕੇ ਸੀ। ਇਸ ਤੋਂ ਇਲਾਵਾ ਜਿਹੜੇ ਆ ਸ਼੍ਰੋਮਣੀ ਅਕਾਲੀ ਦਲ ਦੇ ਹਰਮੀਤ ਸਿੰਘ ਸੰਧੂ ਵੀ ਹਾਰ ਚੁੱਕੇ ਸੀ। ਤਾਂ 22 ਦੇ ਵਿੱਚ ਆਮ ਆਦਮੀ ਪਾਰਟੀ ਦੇ ਡਾਕਟਰ ਕਸ਼ਮੀਰ ਸਿੰਘ ਸੋਹਲ ਦੀ ਜਿਹੜੀ ਆ ਭਾਰੀ ਜਿੱਤ ਹੋਈ ਸੀ, ਉਹਨਾਂ ਨੂੰ ਵੀ 52,000 ਦੇ ਕਰੀਬ ਜਿਹੜੀ ਆ ਵੋਟ ਪਈ ਸੀ। ਹਾਲਾਂਕਿ ਹਰਮੀਤ ਸਿੰਘ ਉਦੋਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸੀ। ਤਾਂ ਇਸ ਤੋਂ ਬਾਅਦ ਜਿਹੜਾ ਦੱਸਿਆ ਜਾਂਦਾ ਹੈ ਕਿ ਜਿਹੜੇ ਆਮ ਆਦਮੀ ਪਾਰਟੀ ਦੇ ਵਿਧਾਇਕ ਸੀ ਕਸ਼ਮੀਰ ਸਿੰਘ ਸੋਹਲ, ਤਾਂ ਉਹਨਾਂ ਦਾ ਦੇਹਾਂਤ ਹੋ ਗਿਆ ਸੀ, ਜਿਸ ਤੋਂ ਬਾਅਦ ਜਿਹੜੀਆਂ ਇਹ ਤਰਨ ਤਾਰਨ ਜਿਮਨੀ ਚੋਣਾਂ ਮੁੜ ਤੋਂ ਕਰਵਾਈਆਂ ਜਾ ਰਹੀਆਂ ਨੇ। ਤਾਂ ਜਿਹੜਾ ਸ਼੍ਰੋਮਣੀ ਅਕਾਲੀ ਦਲ ਦੇ ਹਰਮੀਤ ਸਿੰਘ ਸੰਧੂ ਸੀ, ਉਹਨਾਂ ਦੇ ਵੱਲੋਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚੋਂ ਅਸਤੀਫਾ ਵੀ ਦੇ ਦਿੱਤਾ ਗਿਆ ਸੀ, ਜਿਸ ਤੋਂ ਬਾਅਦ 2 ਕੁ ਮਹੀਨੇ ਪਹਿਲਾਂ ਹੀ ਉਹ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਸੀ। ਤਾਂ ਉਸ ਤੋਂ ਬਾਅਦ ਜਿਹੜਾ ਆਮ ਆਦਮੀ ਪਾਰਟੀ ਦੇ ਵੱਲੋਂ ਹਰਮੀਤ ਸਿੰਘ ਸੰਧੂ ਨੂੰ ਜਿਹੜਾ ਉਮੀਦਵਾਰ ਵੀ ਐਲਾਨ ਦਿੱਤਾ ਗਿਆ ਸੀ। ਜਦੋਂ ਹਰਮੀਤ ਸਿੰਘ ਸੰਧੂ ਨੂੰ ਉਮੀਦਵਾਰ ਐਲਾਨਿਆ ਗਿਆ ਸੀ, ਉਦੋਂ ਜਿਹੜਾ ਕਸ਼ਮੀਰ ਸਿੰਘ ਸੋਹਲ ਦਾ ਪੀਏ ਸੀ ਕੋਮਲਪ੍ਰੀਤ ਸਿੰਘ, ਉਸ ਦੇ ਵੱਲੋਂ ਵੀ ਜਿਹੜਾ ਰੋਸ ਪ੍ਰਦਰਸ਼ਨ, ਰੋਸ ਜ਼ਾਹਿਰ ਕੀਤਾ ਗਿਆ ਸੀ, ਉਸ ਦੇ ਵੱਲੋਂ ਵੀ ਇਤਰਾਜ਼ ਕੀਤਾ ਗਿਆ ਸੀ। ਉਸ ਦੇ ਵੱਲੋਂ ਕਿਹਾ ਜਾ ਰਿਹਾ ਸੀ ਕਿ ਇਸ ਵਿਧਾਨ ਸਭਾ ਦੀ ਸੀਟ ਦੀ ਟਿਕਟ ਜਿਹੜੀ ਹੈ ਉਸ ਨੂੰ ਦਿੱਤੀ ਜਾਣੀ ਆ, ਤਾਂ ਉਸ ਦੇ ਵੱਲੋਂ ਵੀ ਆਜ਼ਾਦ ਉਮੀਦਵਾਰ ਚੋਣ ਲੜਨ ਦਾ ਜਿਹੜਾ ਫੈਸਲਾ ਕੀਤਾ ਗਿਆ ਸੀ। ਪਰ ਉਸ ਤੋਂ ਬਾਅਦ ਉਹਨਾਂ ਨੇ ਜਿਹੜਾ ਭਾਜਪਾ ਦੇ ਵਿੱਚ ਦਖਲ ਦੇ ਦਿੱਤੀ ਸੀ, ਭਾਜਪਾ ਦੇ ਨਾਲ ਉਹ ਸ਼ਾਮਲ ਹੋ ਗਏ ਸੀ। ਤਾਂ ਅੱਜ ਜਿਹੜੀਆਂ ਨੇ 11 ਨਵੰਬਰ ਹੈ, ਤਰਨ ਤਾਰਨ ਦੇ ਵਿੱਚ ਮਾਹੌਲ ਕਾਫੀ ਸਰਗਰਮ ਹੈ। ਸਾਰੀਆਂ ਰਾਜਨੀਤਿਕ ਪਾਰਟੀਆਂ ਦੇ ਵੱਲੋਂ ਰੱਜ ਕੇ ਜਿਹੜਾ ਉੱਥੇ ਪੱਬਾਂ ਭਾਰ ਹੋ ਕੇ ਪਹੁੰਚ ਰਹੀ ਹੈ। ਕਈ ਲੋਕਾਂ ਦੇ ਵੱਲੋਂ ਵੀ ਜਿਹੜਾ ਉੱਥੇ ਜਾ ਕੇ ਆਪਣੀ VOTING ਦਿੱਤੀ ਜਾ ਰਹੀ ਹੈ। ਦੱਸਿਆ ਜਾ ਰਿਹਾ ਕਿ 2 ਲੱਖ ਦੇ ਕਰੀਬ ਲੋਕ ਨੇ ਇਹ ਫੈਸਲਾ ਕਰਨਗੇ ਕਿ ਕੌਣ ਤਰਨ ਤਾਰਨ ਦੇ ਵਿੱਚ ਜਿਹੜਾ ਬਾਜ਼ੀ ਮਾਰੇਗਾ, ਵਿਧਾਨ ਸਭਾ ਦੀ ਸੀਟ ਕਿਸ ਦੇ ਪੱਖ ਦੇ ਵਿੱਚ ਜਾਂਦੀ ਹੈ। ਇੱਥੇ ਇਹ ਵੀ ਵੱਡਾ ਸਵਾਲ ਖੜਾ ਹੁੰਦਾ ਹੈ ਕਿ ਇਹ ਜਿਹੜੀ ਸੀਟ ਹੈ, ਇਹ 2027 ਦੇ ਵਿੱਚ ਆਉਣ ਵਾਲੀਆਂ ਚੋਣਾਂ ਦਾ ਵੀ ਨਤੀਜਾ ਜਿਹੜਾ ਤੈਅ ਕਰ ਸਕਦੀ ਹੈ। ਹਾਲਾਂਕਿ 14 ਨਵੰਬਰ ਨੂੰ ਰਿਜ਼ਲਟ ਆਉਣਗੇ। ਅੱਜ ਦੱਸਿਆ ਜਾ ਰਿਹਾ ਹੁਣ ਤੱਕ ਜਿਹੜਾ 23.35% ਜਿਹੜੀ ਹੈ VOTING ਹੋ ਚੁੱਕੀ ਹੈ। ਸਵੇਰੇ 7 ਵਜੇ ਤੋਂ ਲਗਾਤਾਰ VOTING ਹੋ ਰਹੀ ਹੈ। 222 ਜਿਹੜੇ ਆ ਪੋਲਿੰਗ ਬੂਥ ਬਣੇ ਨੇ। ਦੱਸ ਦਈਏ ਕਿ ਆਮ ਆਦਮੀ ਪਾਰਟੀ ਤੋਂ ਜਿਹੜੇ ਆ ਹੁਣ ਹਰਮੀਤ ਸਿੰਘ ਸੰਧੂ, ਜਿਹੜੇ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਹੁੰਦੇ ਸੀ, ਤਾਂ ਇਹ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਤਿੰਨ ਵਾਰ ਜਿਹੜੇ ਆ ਤਰਨ ਤਾਰਨ ਤੋਂ ਜਿੱਤ ਚੁੱਕੇ ਨੇ, ਤਿੰਨ ਵਾਰ ਤਰਨ ਤਾਰਨ ਦੇ ਜਿਹੜੇ ਆ ਵਿਧਾਇਕ ਰਹਿ ਚੁੱਕੇ ਨੇ। ਇਸ ਤੋਂ ਇਲਾਵਾ ਜੇ ਗੱਲ ਕਰੀਏ ਤਾਂ ਪਿਛਲੀ ਵਾਰ ਇਹਨਾਂ ਦੇ ਵਿਰੋਧ ਦੇ ਵਿੱਚ ਧਰਮਵੀਰ ਅਗਨੀਹੋਤਰੀ ਖੜੇ ਸੀ, ਤਾਂ ਉਹਨਾਂ ਨੂੰ ਵੀ ਜਿਹੜਾ ਹਾਰ ਹੋਈ ਸੀ। ਉਸ ਤੋਂ ਬਾਅਦ ਜਿਹੜਾ ਇਸ ਵਾਰ ਕਾਂਗਰਸ ਪਾਰਟੀ ਦੇ ਵੱਲੋਂ ਉਮੀਦਵਾਰ ਜਿਹੜਾ ਨਵਾਂ ਐਲਾਨਿਆ ਗਿਆ ਸੀ, ਉਹ ਸੀ ਕਰਮਵੀਰ ਸਿੰਘ ਬੁਰਜ। ਉਹ ਪਹਿਲੀ ਵਾਰ ਜਿਹੜੀ ਆ ਤਰਨ ਤਾਰਨ ਜਿਮਨੀ ਚੋਣਾਂ ਦੇ ਵਿੱਚ ਉਹਨਾਂ ਦਾ ਨਾਮ ਉਮੀਦਵਾਰ ਵਜੋਂ ਐਲਾਨਿਆ ਗਿਆ ਸੀ। ਤਾਂ ਇਸ ਤੋਂ ਬਾਅਦ ਜੇ ਗੱਲ ਕੀਤੀ ਜਾਵੇ ਸ਼੍ਰੋਮਣੀ ਅਕਾਲੀ ਦਲ ਦੀ, ਤਾਂ ਇਸ ਵਾਰ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਜਿਹੜਾ ਸੁਖਵਿੰਦਰ ਕੌਰ ਰੰਧਾਵਾ ਨੂੰ ਜਿਹੜਾ ਉਮੀਦਵਾਰ ਐਲਾਨਿਆ ਗਿਆ ਸੀ, ਉਹਨਾਂ ਦੇ ਵੱਲੋਂ ਵੀ ਜਿਹੜੀ ਆ VOTING ਕੀਤੀ ਗਈ ਆ। ਸਭ ਤੋਂ ਪਹਿਲਾਂ ਕਾਂਗਰਸ ਦੇ ਆਗੂ ਕਰਮਵੀਰ ਸਿੰਘ ਦੇ ਵੱਲੋਂ ਜਿਹੜੀ ਆ VOTING ਕੀਤੀ ਗਈ ਸੀ। ਤਾਂ ਹੁਣ ਇਹ ਜਿਹੜੀ ਚੋਣ ਪ੍ਰਕਿਰਿਆ ਤਰਨ ਤਾਰਨ ਦੇ ਵਿੱਚ ਉਪ ਚੋਣ ਪ੍ਰਕਿਰਿਆ VOTING ਜਿਹੜੀ ਆ ਲਗਾਤਾਰ ਚੱਲ ਰਹੀ ਹੈ ਤੇ ਹੁਣ ਇਹ ਵੀ ਦੱਸਿਆ ਜਾ ਰਿਹਾ ਕਿ 23.35% ਜਿਹੜੀ ਆ VOTING ਹੁਣ ਤੱਕ ਹੋ ਚੁੱਕੀ ਹੈ। ਤਰਨ ਤਾਰਨ ਉਪ ਚੋਣ ਲਈ VOTING ਜਾਰੀ ਹੈ। ਲਗਾਤਾਰ ਸਵੇਰ ਤੋਂ 7 ਵਜੇ ਤੋਂ ਜਿਹੜੀ ਹੈ VOTING ਕੀਤੀ ਜਾ ਰਹੀ ਹੈ। ਦੱਸਿਆ ਜਾ ਰਿਹਾ ਕਿ ਸ਼ਾਮ 6 ਵਜੇ ਤੱਕ ਜਿਹੜੀ ਹੈ VOTING ਕੀਤੀ ਜਾਵੇਗੀ। 222 ਜਿਹੜੇ ਆ ਪੋਲਿੰਗ ਬੂਥ ਬਣਾਏ ਗਏ ਆ। ਪੋਲਿੰਗ ਬੂਥਾਂ ਤੇ ਹੀ ਸਵੇਰੇ 7 ਵਜੇ ਤੋਂ ਲਗਾਤਾਰ VOTING ਜਾਰੀ ਹੈ। ਤਾਂ ਦੱਸ ਦਈਏ ਕਿ ਹੁਣ 23.35% ਵੋਟ ਜਿਹੜੀ ਹੈ ਪੈ ਚੁੱਕੀ ਹੈ, 23.35% VOTING ਜਿਹੜੀ ਹੈ ਹੋ ਚੁੱਕੀ ਹੈ। ਤਰਨ ਤਾਰਨ ਦੇ ਵਿੱਚ ਅੱਜ ਮਾਹੌਲ ਕਾਫੀ ਸਰਗਰਮ ਹੈ। ਸਾਰੀਆਂ ਰਾਜਨੀਤਿਕ ਪਾਰਟੀਆਂ ਜਿਹੜੀਆਂ ਨੇ ਪੱਬਾਂ ਭਾਰ ਹੋਈਆਂ ਨੇ, ਕਿਉਂਕਿ ਅੱਜ ਤਰਨ ਤਾਰਨ ਦੇ ਵਿੱਚ ਜਿਮਨੀ ਚੋਣਾਂ ਨੇ। ਸਵੇਰੇ 7 ਵਜੇ ਤੋਂ ਲਗਾਤਾਰ VOTING ਹੋ ਰਹੀ ਹੈ ਤੇ ਸ਼ਾਮ 6 ਵਜੇ ਤੱਕ ਜਿਹੜੀ ਹੈ VOTING ਹੋਵੇਗੀ। ਹਾਲਾਂਕਿ 14 ਨਵੰਬਰ ਨੂੰ ਜਿਹੜੇ ਇਸ ਦੇ ਨਤੀਜੇ ਵੀ ਐਲਾਨੇ ਜਾਣਗੇ। ਸਾਰੀਆਂ ਰਾਜਨੀਤਿਕ ਪਾਰਟੀਆਂ ਦੇ ਵੱਲੋਂ ਪੂਰੇ ਜੋਰਾਂ ਸ਼ੋਰਾਂ ਦੇ ਨਾਲ ਜਿਹੜਾ ਚੋਣ ਪ੍ਰਚਾਰ ਵੀ ਕੀਤਾ ਗਿਆ ਸੀ। ਦੱਸ ਦਈਏ ਕਿ 24 ਘੰਟੇ ਪਹਿਲਾਂ, ਚੋਣ ਤੋਂ 24 ਘੰਟੇ ਪਹਿਲਾਂ ਜਿਹੜਾ ਚੋਣ ਪ੍ਰਚਾਰ ਬੰਦ ਕਰ ਦਿੱਤਾ ਜਾਂਦਾ, ਤਾਂ ਸਾਰੀਆਂ ਪਾਰਟੀਆਂ ਦੇ ਵੱਲੋਂ ਜਿਹੜਾ ਰੋਡ ਸ਼ੋਅ ਵੀ ਕੀਤੇ ਗਏ ਸੀ, ਚੋਣ ਪ੍ਰਚਾਰ ਕੀਤੇ ਗਏ ਸੀ, ਲੋਕਾਂ ਤੱਕ ਆਪਣੀ ਪਾਰਟੀ ਦੇ ਵੱਲੋਂ ਕਰਵਾਏ ਗਏ ਕੰਮਾਂ ਜਿਹੜੇ ਵੀ ਉਹ ਗਿਣਾਏ ਗਏ ਸੀ। ਤਾਂ ਅੱਜ ਜਿਹੜੀ ਆ VOTING ਹੋ ਰਹੀ ਹੈ, ਸਵੇਰੇ 7 ਵਜੇ ਤੋਂ ਹੀ ਤਰਨ ਤਾਰਨ ਦੇ ਵਿੱਚ ਚੋਣ ਹੋ ਰਹੀ ਹੈ। ਜੇਕਰ ਗੱਲ ਕਰੀ ਜਾਵੇ 2012 ਦੀ, ਤਾਂ 2012 ਦੇ ਵਿੱਚ ਵੀ ਹਰਮੀਤ ਸਿੰਘ ਸੰਧੂ ਜਿਹੜੇ ਆ ਉਮੀਦਵਾਰ ਵਜੋਂ ਐਲਾਨੇ ਗਏ ਸੀ, ਪਰ ਉਦੋਂ ਉਹਨਾਂ ਦੀ ਪਾਰਟੀ ਜਿਹੜੀ ਆ ਸ਼੍ਰੋਮਣੀ ਅਕਾਲੀ ਦਲ ਸੀ। ਉਦੋਂ ਵੀ ਉਹਨਾਂ ਨੇ ਜਿਹੜੀ ਆ ਜਿੱਤ ਪ੍ਰਾਪਤ ਕੀਤੀ ਸੀ। 50,000 ਦੇ ਕਰੀਬ ਜਿਹੜੀ ਆ ਵੋਟ ਹਰਮੀਤ ਸਿੰਘ ਸੰਧੂ ਨੂੰ ਪਈ ਸੀ, ਜਦ ਕਿ ਹੁਣ ਹਰਮੀਤ ਸਿੰਘ ਸੰਧੂ ਜਿਹੜੇ ਆ ਆਮ ਆਦਮੀ ਪਾਰਟੀ ਦੇ ਉਮੀਦਵਾਰ ਵਜੋਂ ਜਿਹੜਾ ਚੋਣ ਦੇ ਵਿੱਚ ਉਤਰੇ ਨੇ, ਚੋਣ ਲੜ ਰਹੇ ਨੇ। ਤਾਂ ਦੱਸ ਦਈਏ ਕਿ ਉਦੋਂ ਧਰਮਵੀਰ ਅਗਨੀਹੋਤਰੀ ਜਿਹੜੇ ਆ ਕਾਂਗਰਸ ਪਾਰਟੀ ਦੇ ਵੱਲੋਂ ਉਮੀਦਵਾਰ ਐਲਾਨੇ ਗਏ ਸੀ, ਤਾਂ ਉਹਨਾਂ ਨੂੰ 45,000 ਦੇ ਕਰੀਬ ਜਿਹੜੀ ਆ ਵੋਟ ਪਈ ਸੀ। ਇਸ ਤੋਂ ਇਲਾਵਾ ਜੇਕਰ 2017 ਦੀ ਗੱਲ ਕੀਤੀ ਜਾਵੇ ਤਾਂ 2017 ਦੇ ਵਿੱਚ ਵੀ ਜਿਹੜਾ ਧਰਮਵੀਰ ਅਗਨੀਹੋਤਰੀ ਤੇ ਹਰਮੀਤ ਸੰਧੂ, ਜਿਹੜੇ ਕਿ ਹਰਮੀਤ ਸੰਧੂ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਸੀਗੇ ਤੇ ਧਰਮਵੀਰ ਅਗਨੀਹੋਤਰੀ ਜਿਹੜੇ ਆ ਕਾਂਗਰਸ ਦੇ ਉਮੀਦਵਾਰ ਸੀ, ਤਾਂ ਇਹਨਾਂ ਦੇ ਵਿਚਕਾਰ ਜਿਹੜੀ ਹੈ ਜ਼ਬਰਦਸਤ ਟੱਕਰ ਹੋਈ ਸੀ। ਧਰਮਵੀਰ ਅਗਨੀਹੋਤਰੀ ਦੀ 2017 ਦੇ ਵਿੱਚ ਜਿਹੜੀ ਹੈ ਵਿਧਾਨ ਸਭਾ ਦੇ ਵਿੱਚ ਜਿੱਤ ਹੋਈ ਸੀ, ਉਹਨਾਂ ਨੂੰ ਕਰੀਬ 60,000 ਵੋਟ ਪਈ ਸੀ ਤੇ ਹਰਮੀਤ ਸਿੰਘ ਸੰਧੂ ਨੂੰ ਜਿਹੜੀ ਆ 45,000 ਦੇ ਕਰੀਬ ਵੋਟ ਪਈ ਸੀ। ਉਸ ਤੋਂ ਬਾਅਦ ਜੇ ਗੱਲ ਕੀਤੀ ਜਾਵੇ ਤਾਂ 2022 ਦੀ, ਤਾਂ 2022 ਦੇ ਵਿੱਚ ਵੀ ਜਿਹੜੀ ਆ ਧਰਮਵੀਰ ਅਗਨੀਹੋਤਰੀ ਜਿਹੜੇ ਆ ਉਹ ਹਾਰ ਚੁੱਕੇ ਸੀ। ਇਸ ਤੋਂ ਇਲਾਵਾ ਜਿਹੜੇ ਆ ਸ਼੍ਰੋਮਣੀ ਅਕਾਲੀ ਦਲ ਦੇ ਹਰਮੀਤ ਸਿੰਘ ਸੰਧੂ ਵੀ ਹਾਰ ਚੁੱਕੇ ਸੀ। ਤਾਂ 22 ਦੇ ਵਿੱਚ ਆਮ ਆਦਮੀ ਪਾਰਟੀ ਦੇ ਡਾਕਟਰ ਕਸ਼ਮੀਰ ਸਿੰਘ ਸੋਹਲ ਦੀ ਜਿਹੜੀ ਆ ਭਾਰੀ ਜਿੱਤ ਹੋਈ ਸੀ, ਉਹਨਾਂ ਨੂੰ ਵੀ 52,000 ਦੇ ਕਰੀਬ ਜਿਹੜੀ ਆ ਵੋਟ ਪਈ ਸੀ। ਹਾਲਾਂਕਿ ਹਰਮੀਤ ਸਿੰਘ ਉਦੋਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸੀ। ਤਾਂ ਇਸ ਤੋਂ ਬਾਅਦ ਜਿਹੜਾ ਦੱਸਿਆ ਜਾਂਦਾ ਹੈ ਕਿ ਜਿਹੜੇ ਆਮ ਆਦਮੀ ਪਾਰਟੀ ਦੇ ਵਿਧਾਇਕ ਸੀ ਕਸ਼ਮੀਰ ਸਿੰਘ ਸੋਹਲ, ਤਾਂ ਉਹਨਾਂ ਦਾ ਦੇਹਾਂਤ ਹੋ ਗਿਆ ਸੀ, ਜਿਸ ਤੋਂ ਬਾਅਦ ਜਿਹੜੀਆਂ ਇਹ ਤਰਨ ਤਾਰਨ ਜਿਮਨੀ ਚੋਣਾਂ ਮੁੜ ਤੋਂ ਕਰਵਾਈਆਂ ਜਾ ਰਹੀਆਂ ਨੇ। ਤਾਂ ਜਿਹੜਾ ਸ਼੍ਰੋਮਣੀ ਅਕਾਲੀ ਦਲ ਦੇ ਹਰਮੀਤ ਸਿੰਘ ਸੰਧੂ ਸੀ, ਉਹਨਾਂ ਦੇ ਵੱਲੋਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚੋਂ ਅਸਤੀਫਾ ਵੀ ਦੇ ਦਿੱਤਾ ਗਿਆ ਸੀ, ਜਿਸ ਤੋਂ ਬਾਅਦ 2 ਕੁ ਮਹੀਨੇ ਪਹਿਲਾਂ ਹੀ ਉਹ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਸੀ। ਤਾਂ ਉਸ ਤੋਂ ਬਾਅਦ ਜਿਹੜਾ ਆਮ ਆਦਮੀ ਪਾਰਟੀ ਦੇ ਵੱਲੋਂ ਹਰਮੀਤ ਸਿੰਘ ਸੰਧੂ ਨੂੰ ਜਿਹੜਾ ਉਮੀਦਵਾਰ ਵੀ ਐਲਾਨ ਦਿੱਤਾ ਗਿਆ ਸੀ। ਜਦੋਂ ਹਰਮੀਤ ਸਿੰਘ ਸੰਧੂ ਨੂੰ ਉਮੀਦਵਾਰ ਐਲਾਨਿਆ ਗਿਆ ਸੀ, ਉਦੋਂ ਜਿਹੜਾ ਕਸ਼ਮੀਰ ਸਿੰਘ ਸੋਹਲ ਦਾ ਪੀਏ ਸੀ ਕੋਮਲਪ੍ਰੀਤ ਸਿੰਘ, ਉਸ ਦੇ ਵੱਲੋਂ ਵੀ ਜਿਹੜਾ ਰੋਸ ਪ੍ਰਦਰਸ਼ਨ, ਰੋਸ ਜ਼ਾਹਿਰ ਕੀਤਾ ਗਿਆ ਸੀ, ਉਸ ਦੇ ਵੱਲੋਂ ਵੀ ਇਤਰਾਜ਼ ਕੀਤਾ ਗਿਆ ਸੀ। ਉਸ ਦੇ ਵੱਲੋਂ ਕਿਹਾ ਜਾ ਰਿਹਾ ਸੀ ਕਿ ਇਸ ਵਿਧਾਨ ਸਭਾ ਦੀ ਸੀਟ ਦੀ ਟਿਕਟ ਜਿਹੜੀ ਹੈ ਉਸ ਨੂੰ ਦਿੱਤੀ ਜਾਣੀ ਆ, ਤਾਂ ਉਸ ਦੇ ਵੱਲੋਂ ਵੀ ਆਜ਼ਾਦ ਉਮੀਦਵਾਰ ਚੋਣ ਲੜਨ ਦਾ ਜਿਹੜਾ ਫੈਸਲਾ ਕੀਤਾ ਗਿਆ ਸੀ। ਪਰ ਉਸ ਤੋਂ ਬਾਅਦ ਉਹਨਾਂ ਨੇ ਜਿਹੜਾ ਭਾਜਪਾ ਦੇ ਵਿੱਚ ਦਖਲ ਦੇ ਦਿੱਤੀ ਸੀ, ਭਾਜਪਾ ਦੇ ਨਾਲ ਉਹ ਸ਼ਾਮਲ ਹੋ ਗਏ ਸੀ। ਤਾਂ ਅੱਜ ਜਿਹੜੀਆਂ ਨੇ 11 ਨਵੰਬਰ ਹੈ, ਤਰਨ ਤਾਰਨ ਦੇ ਵਿੱਚ ਮਾਹੌਲ ਕਾਫੀ ਸਰਗਰਮ ਹੈ। ਸਾਰੀਆਂ ਰਾਜਨੀਤਿਕ ਪਾਰਟੀਆਂ ਦੇ ਵੱਲੋਂ ਰੱਜ ਕੇ ਜਿਹੜਾ ਉੱਥੇ ਪੱਬਾਂ ਭਾਰ ਹੋ ਕੇ ਪਹੁੰਚ ਰਹੀ ਹੈ। ਕਈ ਲੋਕਾਂ ਦੇ ਵੱਲੋਂ ਵੀ ਜਿਹੜਾ ਉੱਥੇ ਜਾ ਕੇ ਆਪਣੀ VOTING ਦਿੱਤੀ ਜਾ ਰਹੀ ਹੈ। ਦੱਸਿਆ ਜਾ ਰਿਹਾ ਕਿ 2 ਲੱਖ ਦੇ ਕਰੀਬ ਲੋਕ ਨੇ ਇਹ ਫੈਸਲਾ ਕਰਨਗੇ ਕਿ ਕੌਣ ਤਰਨ ਤਾਰਨ ਦੇ ਵਿੱਚ ਜਿਹੜਾ ਬਾਜ਼ੀ ਮਾਰੇਗਾ, ਵਿਧਾਨ ਸਭਾ ਦੀ ਸੀਟ ਕਿਸ ਦੇ ਪੱਖ ਦੇ ਵਿੱਚ ਜਾਂਦੀ ਹੈ। ਇੱਥੇ ਇਹ ਵੀ ਵੱਡਾ ਸਵਾਲ ਖੜਾ ਹੁੰਦਾ ਹੈ ਕਿ ਇਹ ਜਿਹੜੀ ਸੀਟ ਹੈ, ਇਹ 2027 ਦੇ ਵਿੱਚ ਆਉਣ ਵਾਲੀਆਂ ਚੋਣਾਂ ਦਾ ਵੀ ਨਤੀਜਾ ਜਿਹੜਾ ਤੈਅ ਕਰ ਸਕਦੀ ਹੈ। ਹਾਲਾਂਕਿ 14 ਨਵੰਬਰ ਨੂੰ ਰਿਜ਼ਲਟ ਆਉਣਗੇ। ਅੱਜ ਦੱਸਿਆ ਜਾ ਰਿਹਾ ਹੁਣ ਤੱਕ ਜਿਹੜਾ 23.35% ਦੀ ਜਿਹੜੀ ਹੈ VOTING ਹੋ ਚੁੱਕੀ ਹੈ। ਸਵੇਰੇ 7 ਵਜੇ ਤੋਂ ਲਗਾਤਾਰ VOTING ਹੋ ਰਹੀ ਹੈ। 222 ਜਿਹੜੇ ਆ ਪੋਲਿੰਗ ਬੂਥ ਬਣੇ ਨੇ। ਦੱਸ ਦਈਏ ਕਿ ਆਮ ਆਦਮੀ ਪਾਰਟੀ ਤੋਂ ਜਿਹੜੇ ਆ ਹੁਣ ਹਰਮੀਤ ਸਿੰਘ ਸੰਧੂ, ਜਿਹੜੇ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਹੁੰਦੇ ਸੀ, ਤਾਂ ਇਹ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਤਿੰਨ ਵਾਰ ਜਿਹੜੇ ਆ ਤਰਨ ਤਾਰਨ ਤੋਂ ਜਿੱਤ ਚੁੱਕੇ ਨੇ, ਤਿੰਨ ਵਾਰ ਤਰਨ ਤਾਰਨ ਦੇ ਜਿਹੜੇ ਆ ਵਿਧਾਇਕ ਰਹਿ ਚੁੱਕੇ ਨੇ। ਇਸ ਤੋਂ ਇਲਾਵਾ ਜੇ ਗੱਲ ਕਰੀਏ ਤਾਂ ਪਿਛਲੀ ਵਾਰ ਇਹਨਾਂ ਦੇ ਵਿਰੋਧ ਦੇ ਵਿੱਚ ਧਰਮਵੀਰ ਅਗਨੀਹੋਤਰੀ ਖੜੇ ਸੀ, ਤਾਂ ਉਹਨਾਂ ਨੂੰ ਵੀ ਜਿਹੜਾ ਹਾਰ ਹੋਈ ਸੀ। ਉਸ ਤੋਂ ਬਾਅਦ ਜਿਹੜਾ ਇਸ ਵਾਰ ਕਾਂਗਰਸ ਪਾਰਟੀ ਦੇ ਵੱਲੋਂ ਉਮੀਦਵਾਰ ਜਿਹੜਾ ਨਵਾਂ ਐਲਾਨਿਆ ਗਿਆ ਸੀ, ਉਹ ਸੀ ਕਰਮਵੀਰ ਸਿੰਘ ਬੁਰਜ। ਉਹ ਪਹਿਲੀ ਵਾਰ ਜਿਹੜੀ ਆ ਤਰਨ ਤਾਰਨ ਜਿਮਨੀ ਚੋਣਾਂ ਦੇ ਵਿੱਚ ਉਹਨਾਂ ਦਾ ਨਾਮ ਉਮੀਦਵਾਰ ਵਜੋਂ ਐਲਾਨਿਆ ਗਿਆ ਸੀ। ਤਾਂ ਇਸ ਤੋਂ ਬਾਅਦ ਜੇ ਗੱਲ ਕੀਤੀ ਜਾਵੇ ਸ਼੍ਰੋਮਣੀ ਅਕਾਲੀ ਦਲ ਦੀ, ਤਾਂ ਇਸ ਵਾਰ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਜਿਹੜਾ ਸੁਖਵਿੰਦਰ ਕੌਰ ਰੰਧਾਵਾ ਨੂੰ ਜਿਹੜਾ ਉਮੀਦਵਾਰ ਐਲਾਨਿਆ ਗਿਆ ਸੀ, ਉਹਨਾਂ ਦੇ ਵੱਲੋਂ ਵੀ ਜਿਹੜੀ ਆ VOTING ਕੀਤੀ ਗਈ ਆ। ਸਭ ਤੋਂ ਪਹਿਲਾਂ ਕਾਂਗਰਸ ਦੇ ਆਗੂ ਕਰਮਵੀਰ ਸਿੰਘ ਦੇ ਵੱਲੋਂ ਜਿਹੜੀ ਆ VOTING ਕੀਤੀ ਗਈ ਸੀ। ਤਾਂ ਹੁਣ ਇਹ ਜਿਹੜੀ ਚੋਣ ਪ੍ਰਕਿਰਿਆ ਤਰਨ ਤਾਰਨ ਦੇ ਵਿੱਚ ਉਪ ਚੋਣ ਪ੍ਰਕਿਰਿਆ VOTING ਜਿਹੜੀ ਆ ਲਗਾਤਾਰ ਚੱਲ ਰਹੀ ਹੈ ਤੇ ਹੁਣ ਇਹ ਵੀ ਦੱਸਿਆ ਜਾ ਰਿਹਾ ਕਿ 23.35% ਦੀ ਜਿਹੜੀ ਆ VOTING ਹੁਣ ਤੱਕ ਹੋ ਚੁੱਕੀ ਹੈ।
ਤਰਨ ਤਾਰਨ ਉਪ ਚੋਣ ਲਈ VOTING ਜਾਰੀ ਹੈ। ਲਗਾਤਾਰ ਸਵੇਰ ਤੋਂ 7 ਵਜੇ ਤੋਂ ਜਿਹੜੀ ਹੈ VOTING ਕੀਤੀ ਜਾ ਰਹੀ ਹੈ। ਦੱਸਿਆ ਜਾ ਰਿਹਾ ਕਿ ਸ਼ਾਮ 6 ਵਜੇ ਤੱਕ ਜਿਹੜੀ ਹੈ VOTING ਕੀਤੀ ਜਾਵੇਗੀ। 222 ਜਿਹੜੇ ਆ ਪੋਲਿੰਗ ਬੂਥ ਬਣਾਏ ਗਏ ਆ। ਪੋਲਿੰਗ ਬੂਥਾਂ ਤੇ ਹੀ ਸਵੇਰੇ 7 ਵਜੇ ਤੋਂ ਲਗਾਤਾਰ VOTING ਜਾਰੀ ਹੈ। ਤਾਂ ਦੱਸ ਦਈਏ ਕਿ ਹੁਣ 23.35% ਵੋਟ ਜਿਹੜੀ ਹੈ ਪੈ ਚੁੱਕੀ ਹੈ। 23.35% VOTING ਜਿਹੜੀ ਹੈ ਹੋ ਚੁੱਕੀ ਹੈ। ਤਰਨ ਤਾਰਨ ਦੇ ਵਿੱਚ ਅੱਜ ਮਾਹੌਲ ਕਾਫੀ ਸਰਗਰਮ ਹੈ। ਸਾਰੀਆਂ ਰਾਜਨੀਤਿਕ ਪਾਰਟੀਆਂ ਜਿਹੜੀਆਂ ਨੇ ਪੱਬਾਂ ਭਾਰ ਹੋਈਆਂ ਨੇ, ਕਿਉਂਕਿ ਅੱਜ ਤਰਨ ਤਾਰਨ ਦੇ ਵਿੱਚ ਜਿਮਨੀ ਚੋਣਾਂ ਨੇ। ਸਵੇਰੇ 7 ਵਜੇ ਤੋਂ ਲਗਾਤਾਰ VOTING ਹੋ ਰਹੀ ਹੈ ਤੇ ਸ਼ਾਮ 6 ਵਜੇ ਤੱਕ ਜਿਹੜੀ ਹੈ VOTING ਹੋਵੇਗੀ। ਹਾਲਾਂਕਿ 14 ਨਵੰਬਰ ਨੂੰ ਜਿਹੜੇ ਇਸ ਦੇ ਨਤੀਜੇ ਵੀ ਐਲਾਨੇ ਜਾਣਗੇ। ਸਾਰੀਆਂ ਰਾਜਨੀਤਿਕ ਪਾਰਟੀਆਂ ਦੇ ਵੱਲੋਂ ਪੂਰੇ ਜੋਰਾਂ ਸ਼ੋਰਾਂ ਦੇ ਨਾਲ ਜਿਹੜਾ ਚੋਣ ਪ੍ਰਚਾਰ ਵੀ ਕੀਤਾ ਗਿਆ ਸੀ। ਦੱਸ ਦਈਏ ਕਿ 24 ਘੰਟੇ ਪਹਿਲਾਂ, ਚੋਣ ਤੋਂ 24 ਘੰਟੇ ਪਹਿਲਾਂ ਜਿਹੜਾ ਚੋਣ ਪ੍ਰਚਾਰ ਬੰਦ ਕਰ ਦਿੱਤਾ ਜਾਂਦਾ, ਤਾਂ ਸਾਰੀਆਂ ਪਾਰਟੀਆਂ ਦੇ ਵੱਲੋਂ ਜਿਹੜਾ ਰੋਡ ਸ਼ੋਅ ਵੀ ਕੀਤੇ ਗਏ ਸੀ, ਚੋਣ ਪ੍ਰਚਾਰ ਕੀਤੇ ਗਏ ਸੀ, ਲੋਕਾਂ ਤੱਕ ਆਪਣੀ ਪਾਰਟੀ ਦੇ ਵੱਲੋਂ ਕਰਵਾਏ ਗਏ ਕੰਮਾਂ ਜਿਹੜੇ ਵੀ ਉਹ ਗਿਣਾਏ ਗਏ ਸੀ। ਤਾਂ ਅੱਜ ਜਿਹੜੀ ਆ VOTING ਹੋ ਰਹੀ ਹੈ, ਸਵੇਰੇ 7 ਵਜੇ ਤੋਂ ਹੀ ਤਰਨ ਤਾਰਨ ਦੇ ਵਿੱਚ ਚੋਣ ਹੋ ਰਹੀ ਹੈ। ਜੇਕਰ ਗੱਲ ਕਰੀ ਜਾਵੇ 2012 ਦੀ, ਤਾਂ 2012 ਦੇ ਵਿੱਚ ਵੀ ਹਰਮੀਤ ਸਿੰਘ ਸੰਧੂ ਜਿਹੜੇ ਆ ਉਮੀਦਵਾਰ ਵਜੋਂ ਐਲਾਨੇ ਗਏ ਸੀ, ਪਰ ਉਦੋਂ ਉਹਨਾਂ ਦੀ ਪਾਰਟੀ ਜਿਹੜੀ ਆ ਸ਼੍ਰੋਮਣੀ ਅਕਾਲੀ ਦਲ ਸੀ। ਉਦੋਂ ਵੀ ਉਹਨਾਂ ਨੇ ਜਿਹੜੀ ਆ ਜਿੱਤ ਪ੍ਰਾਪਤ ਕੀਤੀ ਸੀ। 50,000 ਦੇ ਕਰੀਬ ਜਿਹੜੀ ਆ ਵੋਟ ਹਰਮੀਤ ਸਿੰਘ ਸੰਧੂ ਨੂੰ ਪਈ ਸੀ, ਜਦ ਕਿ ਹੁਣ ਹਰਮੀਤ ਸਿੰਘ ਸੰਧੂ ਜਿਹੜੇ ਆ ਆਮ ਆਦਮੀ ਪਾਰਟੀ ਦੇ ਉਮੀਦਵਾਰ ਵਜੋਂ ਜਿਹੜਾ ਚੋਣ ਦੇ ਵਿੱਚ ਉਤਰੇ ਨੇ, ਚੋਣ ਲੜ ਰਹੇ ਨੇ। ਤਾਂ ਦੱਸ ਦਈਏ ਕਿ ਉਦੋਂ ਧਰਮਵੀਰ ਅਗਨੀਹੋਤਰੀ ਜਿਹੜੇ ਆ ਕਾਂਗਰਸ ਪਾਰਟੀ ਦੇ ਵੱਲੋਂ ਉਮੀਦਵਾਰ ਐਲਾਨੇ ਗਏ ਸੀ, ਤਾਂ ਉਹਨਾਂ ਨੂੰ 45,000 ਦੇ ਕਰੀਬ ਜਿਹੜੀ ਆ ਵੋਟ ਪਈ ਸੀ। ਇਸ ਤੋਂ ਇਲਾਵਾ ਜੇਕਰ 2017 ਦੀ ਗੱਲ ਕੀਤੀ ਜਾਵੇ ਤਾਂ 2017 ਦੇ ਵਿੱਚ ਵੀ ਜਿਹੜਾ ਧਰਮਵੀਰ ਅਗਨੀਹੋਤਰੀ ਤੇ ਹਰਮੀਤ ਸੰਧੂ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਸੀਗੇ ਤੇ ਧਰਮਵੀਰ ਅਗਨੀਹੋਤਰੀ ਜਿਹੜੇ ਆ ਕਾਂਗਰਸ ਦੇ ਉਮੀਦਵਾਰ ਸੀ, ਤਾਂ ਇਹਨਾਂ ਦੇ ਵਿਚਕਾਰ ਜਿਹੜੀ ਹੈ ਜ਼ਬਰਦਸਤ ਟੱਕਰ ਹੋਈ ਸੀ। ਧਰਮਵੀਰ ਅਗਨੀਹੋਤਰੀ ਦੀ 2017 ਦੇ ਵਿੱਚ ਜਿਹੜੀ ਹੈ ਵਿਧਾਨ ਸਭਾ ਦੇ ਵਿੱਚ ਜਿੱਤ ਹੋਈ ਸੀ, ਉਹਨਾਂ ਨੂੰ ਕਰੀਬ 60,000 ਵੋਟ ਪਈ ਸੀ ਤੇ ਹਰਮੀਤ ਸਿੰਘ ਸੰਧੂ ਨੂੰ ਜਿਹੜੀ ਆ 45,000 ਦੇ ਕਰੀਬ ਵੋਟ ਪਈ ਸੀ। ਉਸ ਤੋਂ ਬਾਅਦ ਜੇ ਗੱਲ ਕੀਤੀ ਜਾਵੇ ਤਾਂ 2022 ਦੀ, ਤਾਂ 2022 ਦੇ ਵਿੱਚ ਵੀ ਜਿਹੜੀ ਆ ਧਰਮਵੀਰ ਅਗਨੀਹੋਤਰੀ ਜਿਹੜੇ ਆ ਉਹ ਹਾਰ ਚੁੱਕੇ ਸੀ। ਇਸ ਤੋਂ ਇਲਾਵਾ ਜਿਹੜੇ ਆ ਸ਼੍ਰੋਮਣੀ ਅਕਾਲੀ ਦਲ ਦੇ ਹਰਮੀਤ ਸਿੰਘ ਸੰਧੂ ਵੀ ਹਾਰ ਚੁੱਕੇ ਸੀ। ਤਾਂ 22 ਦੇ ਵਿੱਚ ਆਮ ਆਦਮੀ ਪਾਰਟੀ ਦੇ ਡਾਕਟਰ ਕਸ਼ਮੀਰ ਸਿੰਘ ਸੋਹਲ ਦੀ ਜਿਹੜੀ ਆ ਭਾਰੀ ਜਿੱਤ ਹੋਈ ਸੀ, ਉਹਨਾਂ ਨੂੰ ਵੀ 52,000 ਦੇ ਕਰੀਬ ਜਿਹੜੀ ਆ ਵੋਟ ਪਈ ਸੀ। ਹਾਲਾਂਕਿ ਹਰਮੀਤ ਸਿੰਘ ਉਦੋਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸੀ, ਤਾਂ ਇਸ ਤੋਂ ਬਾਅਦ ਜਿਹੜਾ ਦੱਸਿਆ ਜਾਂਦਾ ਹੈ ਕਿ ਜਿਹੜੇ ਆਮ ਆਦਮੀ ਪਾਰਟੀ ਦੇ ਵਿਧਾਇਕ ਸੀ ਕਸ਼ਮੀਰ ਸਿੰਘ ਸੋਹਲ, ਤਾਂ ਉਹਨਾਂ ਦਾ ਦੇਹਾਂਤ ਹੋ ਗਿਆ ਸੀ, ਜਿਸ ਤੋਂ ਬਾਅਦ ਜਿਹੜੀਆਂ ਇਹ ਤਰਨ ਤਾਰਨ ਜਿਮਨੀ ਚੋਣਾਂ ਮੁੜ ਤੋਂ ਕਰਵਾਈਆਂ ਜਾ ਰਹੀਆਂ ਨੇ। ਤਾਂ ਜਿਹੜਾ ਸ਼੍ਰੋਮਣੀ ਅਕਾਲੀ ਦਲ ਦੇ ਹਰਮੀਤ ਸਿੰਘ ਸੰਧੂ ਸੀ, ਉਹਨਾਂ ਦੇ ਵੱਲੋਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚੋਂ ਅਸਤੀਫਾ ਵੀ ਦੇ ਦਿੱਤਾ ਗਿਆ ਸੀ, ਜਿਸ ਤੋਂ ਬਾਅਦ 2 ਕੁ ਮਹੀਨੇ ਪਹਿਲਾਂ ਹੀ ਉਹ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਸੀ। ਤਾਂ ਉਸ ਤੋਂ ਬਾਅਦ ਜਿਹੜਾ ਆਮ ਆਦਮੀ ਪਾਰਟੀ ਦੇ ਵੱਲੋਂ ਹਰਮੀਤ ਸਿੰਘ ਸੰਧੂ ਨੂੰ ਜਿਹੜਾ ਉਮੀਦਵਾਰ ਵੀ ਐਲਾਨ ਦਿੱਤਾ ਗਿਆ ਸੀ। ਜਦੋਂ ਹਰਮੀਤ ਸਿੰਘ ਸੰਧੂ ਨੂੰ ਉਮੀਦਵਾਰ ਐਲਾਨਿਆ ਗਿਆ ਸੀ, ਉਦੋਂ ਜਿਹੜਾ ਕਸ਼ਮੀਰ ਸਿੰਘ ਸੋਹਲ ਦਾ ਪੀਏ ਸੀ ਕੋਮਲਪ੍ਰੀਤ ਸਿੰਘ, ਉਸ ਦੇ ਵੱਲੋਂ ਵੀ ਜਿਹੜਾ ਰੋਸ ਪ੍ਰਦਰਸ਼ਨ, ਰੋਸ ਜ਼ਾਹਿਰ ਕੀਤਾ ਗਿਆ ਸੀ, ਉਸ ਦੇ ਵੱਲੋਂ ਵੀ ਇਤਰਾਜ਼ ਕੀਤਾ ਗਿਆ ਸੀ। ਉਸ ਦੇ ਵੱਲੋਂ ਕਿਹਾ ਜਾ ਰਿਹਾ ਸੀ ਕਿ ਇਸ ਵਿਧਾਨ ਸਭਾ ਦੀ ਸੀਟ ਦੀ ਟਿਕਟ ਜਿਹੜੀ ਹੈ ਉਸ ਨੂੰ ਦਿੱਤੀ ਜਾਣੀ ਹੈ, ਤਾਂ ਉਸ ਦੇ ਵੱਲੋਂ ਵੀ ਆਜ਼ਾਦ ਉਮੀਦਵਾਰ ਚੋਣ ਲੜਨ ਦਾ ਜਿਹੜਾ ਫੈਸਲਾ ਕੀਤਾ ਗਿਆ ਸੀ। ਪਰ ਉਸ ਤੋਂ ਬਾਅਦ ਉਹਨਾਂ ਨੇ ਜਿਹੜਾ ਭਾਜਪਾ ਦੇ ਵਿੱਚ ਦਖਲ ਦੇ ਦਿੱਤੀ ਸੀ, ਭਾਜਪਾ ਦੇ ਨਾਲ ਉਹ ਸ਼ਾਮਲ ਹੋ ਗਏ ਸੀ। ਤਾਂ ਅੱਜ ਜਿਹੜੀਆਂ ਨੇ 11 ਨਵੰਬਰ ਹੈ, ਤਰਨ ਤਾਰਨ ਦੇ ਵਿੱਚ ਮਾਹੌਲ ਕਾਫੀ ਸਰਗਰਮ ਹੈ। ਸਾਰੀਆਂ ਰਾਜਨੀਤਿਕ ਪਾਰਟੀਆਂ ਦੇ ਵੱਲੋਂ ਰੱਜ ਕੇ ਜਿਹੜਾ ਉੱਥੇ ਪੱਬਾਂ ਭਾਰ ਹੋ ਕੇ ਪਹੁੰਚ ਰਹੀ ਹੈ। ਕਈ ਲੋਕਾਂ ਦੇ ਵੱਲੋਂ ਵੀ ਜਿਹੜਾ ਉੱਥੇ ਜਾ ਕੇ ਆਪਣੀ VOTING ਦਿੱਤੀ ਜਾ ਰਹੀ ਹੈ। ਦੱਸਿਆ ਜਾ ਰਿਹਾ ਕਿ 2 ਲੱਖ ਦੇ ਕਰੀਬ ਲੋਕ ਨੇ ਇਹ ਫੈਸਲਾ ਕਰਨਗੇ ਕਿ ਕੌਣ ਤਰਨ ਤਾਰਨ ਦੇ ਵਿੱਚ ਜਿਹੜਾ ਬਾਜ਼ੀ ਮਾਰੇਗਾ, ਵਿਧਾਨ ਸਭਾ ਦੀ ਸੀਟ ਕਿਸ ਦੇ ਪੱਖ ਦੇ ਵਿੱਚ ਜਾਂਦੀ ਹੈ। ਇੱਥੇ ਇਹ ਵੀ ਵੱਡਾ ਸਵਾਲ ਖੜਾ ਹੁੰਦਾ ਹੈ ਕਿ ਇਹ ਜਿਹੜੀ ਸੀਟ ਹੈ, ਇਹ 2027 ਦੇ ਵਿੱਚ ਆਉਣ ਵਾਲੀਆਂ ਚੋਣਾਂ ਦਾ ਵੀ ਨਤੀਜਾ ਜਿਹੜਾ ਤੈਅ ਕਰ ਸਕਦੀ ਹੈ। ਹਾਲਾਂਕਿ 14 ਨਵੰਬਰ ਨੂੰ ਰਿਜ਼ਲਟ ਆਉਣਗੇ। ਅੱਜ ਦੱਸਿਆ ਜਾ ਰਿਹਾ ਹੁਣ ਤੱਕ ਜਿਹੜਾ 23.35% ਜਿਹੜੀ ਹੈ VOTING ਹੋ ਚੁੱਕੀ ਹੈ। ਸਵੇਰੇ 7 ਵਜੇ ਤੋਂ ਲਗਾਤਾਰ VOTING ਹੋ ਰਹੀ ਹੈ। 222 ਜਿਹੜੇ ਆ ਪੋਲਿੰਗ ਬੂਥ ਬਣੇ ਨੇ। ਦੱਸ ਦਈਏ ਕਿ ਆਮ ਆਦਮੀ ਪਾਰਟੀ ਤੋਂ ਜਿਹੜੇ ਆ ਹੁਣ ਹਰਮੀਤ ਸਿੰਘ ਸੰਧੂ, ਜਿਹੜੇ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਹੁੰਦੇ ਸੀ, ਤਾਂ ਇਹ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਤਿੰਨ ਵਾਰ ਜਿਹੜੇ ਆ ਤਰਨ ਤਾਰਨ ਤੋਂ ਜਿੱਤ ਚੁੱਕੇ ਨੇ, ਤਿੰਨ ਵਾਰ ਤਰਨ ਤਾਰਨ ਦੇ ਜਿਹੜੇ ਆ ਵਿਧਾਇਕ ਰਹਿ ਚੁੱਕੇ ਨੇ। ਇਸ ਤੋਂ ਇਲਾਵਾ ਜੇ ਗੱਲ ਕਰੀਏ ਤਾਂ ਪਿਛਲੀ ਵਾਰ ਇਹਨਾਂ ਦੇ ਵਿਰੋਧ ਦੇ ਵਿੱਚ ਧਰਮਵੀਰ ਅਗਨੀਹੋਤਰੀ ਖੜੇ ਸੀ, ਤਾਂ ਉਹਨਾਂ ਨੂੰ ਵੀ ਜਿਹੜਾ ਹਾਰ ਹੋਈ ਸੀ। ਉਸ ਤੋਂ ਬਾਅਦ ਜਿਹੜਾ ਇਸ ਵਾਰ ਕਾਂਗਰਸ ਪਾਰਟੀ ਦੇ ਵੱਲੋਂ ਉਮੀਦਵਾਰ ਜਿਹੜਾ ਨਵਾਂ ਐਲਾਨਿਆ ਗਿਆ ਸੀ, ਉਹ ਸੀ ਕਰਮਵੀਰ ਸਿੰਘ ਬੁਰਜ। ਉਹ ਪਹਿਲੀ ਵਾਰ ਜਿਹੜੀ ਆ ਤਰਨ ਤਾਰਨ ਜਿਮਨੀ ਚੋਣਾਂ ਦੇ ਵਿੱਚ ਉਹਨਾਂ ਦਾ ਨਾਮ ਉਮੀਦਵਾਰ ਵਜੋਂ ਐਲਾਨਿਆ ਗਿਆ ਸੀ। ਤਾਂ ਇਸ ਤੋਂ ਬਾਅਦ ਜੇ ਗੱਲ ਕੀਤੀ ਜਾਵੇ ਸ਼੍ਰੋਮਣੀ ਅਕਾਲੀ ਦਲ ਦੀ, ਤਾਂ ਇਸ ਵਾਰ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਜਿਹੜਾ ਸੁਖਵਿੰਦਰ ਕੌਰ ਰੰਧਾਵਾ ਨੂੰ ਜਿਹੜਾ ਉਮੀਦਵਾਰ ਐਲਾਨਿਆ ਗਿਆ ਸੀ, ਉਹਨਾਂ ਦੇ ਵੱਲੋਂ ਵੀ ਜਿਹੜੀ ਆ VOTING ਕੀਤੀ ਗਈ ਆ। ਸਭ ਤੋਂ ਪਹਿਲਾਂ ਕਾਂਗਰਸ ਦੇ ਆਗੂ ਕਰਮਵੀਰ ਸਿੰਘ ਦੇ ਵੱਲੋਂ ਜਿਹੜੀ ਆ VOTING ਕੀਤੀ ਗਈ ਸੀ। ਤਾਂ ਹੁਣ ਇਹ ਜਿਹੜੀ ਚੋਣ ਪ੍ਰਕਿਰਿਆ ਤਰਨ ਤਾਰਨ ਦੇ ਵਿੱਚ ਉਪ ਚੋਣ ਪ੍ਰਕਿਰਿਆ VOTING ਜਿਹੜੀ ਆ ਲਗਾਤਾਰ ਚੱਲ ਰਹੀ ਹੈ ਤੇ ਹੁਣ ਇਹ ਵੀ ਦੱਸਿਆ ਜਾ ਰਿਹਾ ਕਿ 23.35% ਜਿਹੜੀ ਆ VOTING ਹੁਣ ਤੱਕ ਹੋ ਚੁੱਕੀ ਹੈ। ਤਰਨ ਤਾਰਨ ਉਪ ਚੋਣ ਲਈ VOTING ਜਾਰੀ ਹੈ। ਲਗਾਤਾਰ ਸਵੇਰ ਤੋਂ 7 ਵਜੇ ਤੋਂ ਜਿਹੜੀ ਹੈ VOTING ਕੀਤੀ ਜਾ ਰਹੀ ਹੈ। ਦੱਸਿਆ ਜਾ ਰਿਹਾ ਕਿ ਸ਼ਾਮ 6 ਵਜੇ ਤੱਕ ਜਿਹੜੀ ਹੈ VOTING ਕੀਤੀ ਜਾਵੇਗੀ। 222 ਜਿਹੜੇ ਆ ਪੋਲਿੰਗ ਬੂਥ ਬਣਾਏ ਗਿਆ। ਪੋਲਿੰਗ ਬੂਥਾਂ ਤੇ ਹੀ ਸਵੇਰੇ 7 ਵਜੇ ਤੋਂ ਲਗਾਤਾਰ VOTING ਜਾਰੀ ਹੈ। ਤਾਂ ਦੱਸ ਦਈਏ ਕਿ ਹੁਣ 23.35% ਵੋਟ ਜਿਹੜੀ ਹੈ ਪੈ ਚੁੱਕੀ ਹੈ, 23.35% VOTING ਜਿਹੜੀ ਹੈ ਹੋ ਚੁੱਕੀ ਹੈ। ਤਰਨ ਤਾਰਨ ਦੇ ਵਿੱਚ ਅੱਜ ਮਾਹੌਲ ਕਾਫੀ ਸਰਗਰਮ ਹੈ। ਸਾਰੀਆਂ ਰਾਜਨੀਤਿਕ ਪਾਰਟੀਆਂ ਜਿਹੜੀਆਂ ਨੇ ਪੱਬਾਂ ਭਾਰ ਹੋਈਆਂ ਨੇ, ਕਿਉਂਕਿ ਅੱਜ ਤਰਨ ਤਾਰਨ ਦੇ ਵਿੱਚ ਜਿਮਨੀ ਚੋਣਾਂ ਨੇ। ਸਵੇਰੇ 7 ਵਜੇ ਤੋਂ ਲਗਾਤਾਰ VOTING ਹੋ ਰਹੀ ਹੈ ਤੇ ਸ਼ਾਮ 6 ਵਜੇ ਤੱਕ ਜਿਹੜੀ ਹੈ VOTING ਹੋਵੇਗੀ। ਹਾਲਾਂਕਿ 14 ਨਵੰਬਰ ਨੂੰ ਜਿਹੜੇ ਇਸ ਦੇ ਨਤੀਜੇ ਵੀ ਐਲਾਨੇ ਜਾਣਗੇ। ਸਾਰੀਆਂ ਰਾਜਨੀਤਿਕ ਪਾਰਟੀਆਂ ਦੇ ਵੱਲੋਂ ਪੂਰੇ ਜੋਰਾਂ ਸ਼ੋਰਾਂ ਦੇ ਨਾਲ ਜਿਹੜਾ ਚੋਣ ਪ੍ਰਚਾਰ ਵੀ ਕੀਤਾ ਗਿਆ ਸੀ। ਦੱਸ ਦਈਏ ਕਿ 24 ਘੰਟੇ ਪਹਿਲਾਂ, ਚੋਣ ਤੋਂ 24 ਘੰਟੇ ਪਹਿਲਾਂ ਜਿਹੜਾ ਚੋਣ ਪ੍ਰਚਾਰ ਬੰਦ ਕਰ ਦਿੱਤਾ ਜਾਂਦਾ। ਤਾਂ ਸਾਰੀਆਂ ਪਾਰਟੀਆਂ ਦੇ ਵੱਲੋਂ ਜਿਹੜਾ ਰੋਡ ਸ਼ੋਅ ਵੀ ਕੀਤੇ ਗਏ ਸੀ, ਚੋਣ ਪ੍ਰਚਾਰ ਕੀਤੇ ਗਏ ਸੀ, ਲੋਕਾਂ ਤੱਕ ਆਪਣੀ ਪਾਰਟੀ ਦੇ ਵੱਲੋਂ ਕਰਵਾਏ ਗਏ ਕੰਮਾਂ ਜਿਹੜੇ ਵੀ ਉਹ ਗਿਣਾਏ ਗਏ ਸੀ। ਤਾਂ ਅੱਜ ਜਿਹੜੀ ਆ VOTING ਹੋ ਰਹੀ ਹੈ, ਸਵੇਰੇ 7 ਵਜੇ ਤੋਂ ਹੀ ਤਰਨ ਤਾਰਨ ਦੇ ਵਿੱਚ ਚੋਣ ਹੋ ਰਹੀ ਹੈ। ਜੇਕਰ ਗੱਲ ਕਰੀ ਜਾਵੇ 2012 ਦੀ, ਤਾਂ 2012 ਦੇ ਵਿੱਚ ਵੀ ਹਰਮੀਤ ਸਿੰਘ ਸੰਧੂ ਜਿਹੜੇ ਆ ਉਮੀਦਵਾਰ ਵਜੋਂ ਐਲਾਨੇ ਗਏ ਸੀ, ਪਰ ਉਦੋਂ ਉਹਨਾਂ ਦੀ ਪਾਰਟੀ ਜਿਹੜੀ ਆ ਸ਼੍ਰੋਮਣੀ ਅਕਾਲੀ ਦਲ ਸੀ। ਉਦੋਂ ਵੀ ਉਹਨਾਂ ਨੇ ਜਿਹੜੀ ਆ ਜਿੱਤ ਪ੍ਰਾਪਤ ਕੀਤੀ ਸੀ। 50,000 ਦੇ ਕਰੀਬ ਜਿਹੜੀ ਆ ਵੋਟ ਹਰਮੀਤ ਸਿੰਘ ਸੰਧੂ ਨੂੰ ਪਈ ਸੀ, ਜਦ ਕਿ ਹੁਣ ਹਰਮੀਤ ਸਿੰਘ ਸੰਧੂ ਜਿਹੜੇ ਆ ਆਮ ਆਦਮੀ ਪਾਰਟੀ ਦੇ ਉਮੀਦਵਾਰ ਵਜੋਂ ਜਿਹੜਾ ਚੋਣ ਦੇ ਵਿੱਚ ਉਤਰੇ ਨੇ, ਚੋਣ ਲੜ ਰਹੇ ਨੇ। ਤਾਂ ਦੱਸ ਦਈਏ ਕਿ ਉਦੋਂ ਧਰਮਵੀਰ ਅਗਨੀਹੋਤਰੀ ਜਿਹੜੇ ਆ ਕਾਂਗਰਸ ਪਾਰਟੀ ਦੇ ਵੱਲੋਂ ਉਮੀਦਵਾਰ ਐਲਾਨੇ ਗਏ ਸੀ, ਤਾਂ ਉਹਨਾਂ ਨੂੰ 45,000 ਦੇ ਕਰੀਬ ਜਿਹੜੀ ਆ ਵੋਟ ਪਈ ਸੀ। ਇਸ ਤੋਂ ਇਲਾਵਾ ਜੇਕਰ 2017 ਦੀ ਗੱਲ ਕੀਤੀ ਜਾਵੇ ਤਾਂ 2017 ਦੇ ਵਿੱਚ ਵੀ ਜਿਹੜਾ ਧਰਮਵੀਰ ਅਗਨੀਹੋਤਰੀ ਤੇ ਹਰਮੀਤ ਸੰਧੂ ਜਿਹੜੇ ਕਿ ਹਰਮੀਤ ਸੰਧੂ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਸੀਗੇ ਤੇ ਧਰਮਵੀਰ ਅਗਨੀਹੋਤਰੀ ਜਿਹੜੇ ਆ ਕਾਂਗਰਸ ਦੇ ਉਮੀਦਵਾਰ ਸੀ, ਤਾਂ ਇਹਨਾਂ ਦੇ ਵਿਚਕਾਰ ਜਿਹੜੀ ਆ ਜ਼ਬਰਦਸਤ ਟੱਕਰ ਹੋਈ ਸੀ। ਧਰਮਵੀਰ ਅਗਨੀਹੋਤਰੀ ਦੀ 2017 ਦੇ ਵਿੱਚ ਜਿਹੜੀ ਹੈ ਵਿਧਾਨ ਸਭਾ ਦੇ ਵਿੱਚ ਜਿੱਤ ਹੋਈ ਸੀ, ਉਹਨਾਂ ਨੂੰ ਕਰੀਬ 60,000 ਵੋਟ ਪਈ ਸੀ ਤੇ ਹਰਮੀਤ ਸਿੰਘ ਸੰਧੂ ਨੂੰ ਜਿਹੜੀ ਆ 45,000 ਦੇ ਕਰੀਬ ਵੋਟ ਪਈ ਸੀ। ਉਸ ਤੋਂ ਬਾਅਦ ਜੇ ਗੱਲ ਕੀਤੀ ਜਾਵੇ ਤਾਂ 2022 ਦੀ, ਤਾਂ 2022 ਦੇ ਵਿੱਚ ਵੀ ਜਿਹੜੀ ਆ ਧਰਮਵੀਰ ਅਗਨੀਹੋਤਰੀ ਜਿਹੜੇ ਆ ਉਹ ਹਾਰ ਚੁੱਕੇ ਸੀ। ਇਸ ਤੋਂ ਇਲਾਵਾ ਜਿਹੜੇ ਆ ਸ਼੍ਰੋਮਣੀ ਅਕਾਲੀ ਦਲ ਦੇ ਹਰਮੀਤ ਸਿੰਘ ਸੰਧੂ ਵੀ ਹਾਰ ਚੁੱਕੇ ਸੀ। ਤਾਂ 22 ਦੇ ਵਿੱਚ ਆਮ ਆਦਮੀ ਪਾਰਟੀ ਦੇ ਡਾਕਟਰ ਕਸ਼ਮੀਰ ਸਿੰਘ ਸੋਹਲ ਦੀ ਜਿਹੜੀ ਆ ਭਾਰੀ ਜਿੱਤ ਹੋਈ ਸੀ, ਉਹਨਾਂ ਨੂੰ ਵੀ 52,000 ਦੇ ਕਰੀਬ ਜਿਹੜੀ ਆ ਵੋਟ ਪਈ ਸੀ। ਹਾਲਾਂਕਿ ਹਰਮੀਤ ਸਿੰਘ ਉਦੋਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸੀ। ਤਾਂ ਇਸ ਤੋਂ ਬਾਅਦ ਜਿਹੜਾ ਦੱਸਿਆ ਜਾਂਦਾ ਹੈ ਕਿ ਜਿਹੜੇ ਆਮ ਆਦਮੀ ਪਾਰਟੀ ਦੇ ਵਿਧਾਇਕ ਸੀ ਕਸ਼ਮੀਰ ਸਿੰਘ ਸੋਹਲ, ਤਾਂ ਉਹਨਾਂ ਦਾ ਦੇਹਾਂਤ ਹੋ ਗਿਆ ਸੀ, ਜਿਸ ਤੋਂ ਬਾਅਦ ਜਿਹੜੀਆਂ ਇਹ ਤਰਨ ਤਾਰਨ ਜਿਮਨੀ ਚੋਣਾਂ ਮੁੜ ਤੋਂ ਕਰਵਾਈਆਂ ਜਾ ਰਹੀਆਂ ਨੇ। ਤਾਂ ਜਿਹੜਾ ਸ਼੍ਰੋਮਣੀ ਅਕਾਲੀ ਦਲ ਦੇ ਹਰਮੀਤ ਸਿੰਘ ਸੰਧੂ ਸੀ, ਉਹਨਾਂ ਦੇ ਵੱਲੋਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚੋਂ ਅਸਤੀਫਾ ਵੀ ਦੇ ਦਿੱਤਾ ਗਿਆ ਸੀ, ਜਿਸ ਤੋਂ ਬਾਅਦ 2 ਕੁ ਮਹੀਨੇ ਪਹਿਲਾਂ ਹੀ ਉਹ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਸੀ। ਤਾਂ ਉਸ ਤੋਂ ਬਾਅਦ ਜਿਹੜਾ ਆਮ ਆਦਮੀ ਪਾਰਟੀ ਦੇ ਵੱਲੋਂ ਹਰਮੀਤ ਸਿੰਘ ਸੰਧੂ ਨੂੰ ਜਿਹੜਾ ਉਮੀਦਵਾਰ ਵੀ ਐਲਾਨ ਦਿੱਤਾ ਗਿਆ ਸੀ। ਜਦੋਂ ਹਰਮੀਤ ਸਿੰਘ ਸੰਧੂ ਨੂੰ ਉਮੀਦਵਾਰ ਐਲਾਨਿਆ ਗਿਆ ਸੀ, ਉਦੋਂ ਜਿਹੜਾ ਕਸ਼ਮੀਰ ਸਿੰਘ ਸੋਹਲ ਦਾ ਪੀਏ ਸੀ ਕੋਮਲਪ੍ਰੀਤ ਸਿੰਘ, ਉਸ ਦੇ ਵੱਲੋਂ ਵੀ ਜਿਹੜਾ ਰੋਸ ਪ੍ਰਦਰਸ਼ਨ, ਰੋਸ ਜ਼ਾਹਿਰ ਕੀਤਾ ਗਿਆ ਸੀ, ਉਸ ਦੇ ਵੱਲੋਂ ਵੀ ਇਤਰਾਜ਼ ਕੀਤਾ ਗਿਆ ਸੀ। ਉਸ ਦੇ ਵੱਲੋਂ ਕਿਹਾ ਜਾ ਰਿਹਾ ਸੀ ਕਿ ਇਸ ਵਿਧਾਨ ਸਭਾ ਦੀ ਸੀਟ ਦੀ ਟਿਕਟ ਜਿਹੜੀ ਹੈ ਉਸ ਨੂੰ ਦਿੱਤੀ ਜਾਣੀ ਆ, ਤਾਂ ਉਸ ਦੇ ਵੱਲੋਂ ਵੀ ਆਜ਼ਾਦ ਉਮੀਦਵਾਰ ਚੋਣ ਲੜਨ ਦਾ ਜਿਹੜਾ ਫੈਸਲਾ ਕੀਤਾ ਗਿਆ ਸੀ। ਪਰ ਉਸ ਤੋਂ ਬਾਅਦ ਉਹਨਾਂ ਨੇ ਜਿਹੜਾ ਭਾਜਪਾ ਦੇ ਵਿੱਚ ਦਖਲ ਦੇ ਦਿੱਤੀ ਸੀ, ਭਾਜਪਾ ਦੇ ਨਾਲ ਉਹ ਸ਼ਾਮਲ ਹੋ ਗਏ ਸੀ। ਤਾਂ ਅੱਜ ਜਿਹੜੀਆਂ ਨੇ 11 ਨਵੰਬਰ ਹੈ, ਤਰਨ ਤਾਰਨ ਦੇ ਵਿੱਚ ਮਾਹੌਲ ਕਾਫੀ ਸਰਗਰਮ ਹੈ। ਸਾਰੀਆਂ ਰਾਜਨੀਤਿਕ ਪਾਰਟੀਆਂ ਦੇ ਵੱਲੋਂ ਰੱਜ ਕੇ ਜਿਹੜਾ ਉੱਥੇ ਪੱਬਾਂ ਭਾਰ ਹੋ ਕੇ ਪਹੁੰਚ ਰਹੀ ਹੈ। ਕਈ ਲੋਕਾਂ ਦੇ ਵੱਲੋਂ ਵੀ ਜਿਹੜਾ ਉੱਥੇ ਜਾ ਕੇ ਆਪਣੀ VOTING ਦਿੱਤੀ ਜਾ ਰਹੀ ਹੈ। ਦੱਸਿਆ ਜਾ ਰਿਹਾ ਕਿ 2 ਲੱਖ ਦੇ ਕਰੀਬ ਲੋਕ ਨੇ ਇਹ ਫੈਸਲਾ ਕਰਨਗੇ ਕਿ ਕੌਣ ਤਰਨ ਤਾਰਨ ਦੇ ਵਿੱਚ ਜਿਹੜਾ ਬਾਜ਼ੀ ਮਾਰੇਗਾ, ਵਿਧਾਨ ਸਭਾ ਦੀ ਸੀਟ ਕਿਸ ਦੇ ਪੱਖ ਦੇ ਵਿੱਚ ਜਾਂਦੀ ਹੈ। ਇੱਥੇ ਇਹ ਵੀ ਵੱਡਾ ਸਵਾਲ ਖੜਾ ਹੁੰਦਾ ਹੈ ਕਿ ਇਹ ਜਿਹੜੀ ਸੀਟ ਹੈ, ਇਹ 2027 ਦੇ ਵਿੱਚ ਆਉਣ ਵਾਲੀਆਂ ਚੋਣਾਂ ਦਾ ਵੀ ਨਤੀਜਾ ਜਿਹੜਾ ਤੈਅ ਕਰ ਸਕਦੀ ਹੈ। ਹਾਲਾਂਕਿ 14 ਨਵੰਬਰ ਨੂੰ ਰਿਜ਼ਲਟ ਆਉਣਗੇ। ਅੱਜ ਦੱਸਿਆ ਜਾ ਰਿਹਾ ਹੁਣ ਤੱਕ ਜਿਹੜਾ 23.35% ਦੀ ਜਿਹੜੀ ਹੈ VOTING ਹੋ ਚੁੱਕੀ ਹੈ। ਸਵੇਰੇ 7 ਵਜੇ ਤੋਂ ਲਗਾਤਾਰ VOTING ਹੋ ਰਹੀ ਹੈ। 222 ਜਿਹੜੇ ਆ ਪੋਲਿੰਗ ਬੂਥ ਬਣੇ ਨੇ। ਦੱਸ ਦਈਏ ਕਿ ਆਮ ਆਦਮੀ ਪਾਰਟੀ ਤੋਂ ਜਿਹੜੇ ਆ ਹੁਣ ਹਰਮੀਤ ਸਿੰਘ ਸੰਧੂ, ਜਿਹੜੇ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਹੁੰਦੇ ਸੀ, ਤਾਂ ਇਹ ਵਿਧਾਨ ਸਭਾ ਦੀਆਂ ਚੋਣਾਂ ਤਰਨ ਤਾਰਨ ਦੇ ਜਿਹੜੇ ਆ ਵਿਧਾਇਕ ਰਹਿ ਚੁੱਕੇ ਨੇ। ਇਸ ਤੋਂ ਇਲਾਵਾ ਜੇ ਗੱਲ ਕਰੀਏ